ਮੇਰੀ ਗੱਲ ਸੁਣ ਸ਼ਮੀ, ਚੱਲ ਮੈਂ ਇੱਕ ਵਾਰੀ ਗੱਲ ਫਿਰ ਜਾ ਕੇ ਉਹਨਾਂ ਕਰ ਲੈਣਾ ਮੁੰਡੇ ਦੇ ਨਾਲ, ਉਹਨੂੰ ਪੁੱਛ ਲੈਣਾ ਇੱਕ ਵਾਰੀ, ਪਰ ਉਹਨੇ ਨਹੀਂ ਮੰਨਣਾ।
ਤੁਸੀਂ ਪੁੱਛੋ, ਤੁਸੀਂ ਪੁੱਛੋ ਤੇ ਸਹੀ।
ਹਾਂ, ਮੈਂ ਪੁੱਛ ਲੈਣਾ ਵਾ। ਇੱਥੇ ਸਿਰ ਖਪਾਈ ਕਰਨ ਨਾਲੋਂ ਚੰਗਾ ਹੀ ਤੂੰ ਆਪਣੇ ਘਰੇ ਚੱਲ ਜਾ ਤੇ ਕਰ ਆਪਣੇ ਮਾਂ ਪਿਓ ਨਾਲ ਗੱਲ, ਜਿਹੜੇ ਤੇਰੇ ਰਿਸ਼ਤੇ ਆਪਣੇ ਘਰ ਦੇ ਤੇਰੇ, ਉਹਨਾਂ ਨਾਲ ਜਾ ਕੇ ਗੱਲ ਕਰ ਵੀ ਹਾਂ ਵੀ ਕੁੜੀ ਨੇ ਕਿੱਥੇ ਕਰਾਉਣਾ ਵਾ, ਉਹਨਾਂ ਨੂੰ ਬੁਲਾ।
ਮੰਮੀ ਡੈਡੀ ਰਿਸ਼ਤਾ ਕਰਾਉਣ ਡੇ ਨਾ, ਉੱਥੇ ਗੱਲ ਕਰੋ।
ਹਾਂ।
ਉਹਨੂੰ ਕਹ ਮੁੰਡਾ ਤੇ ਮੰਨਦਾ ਨਹੀਂ, ਮੰਮੀ ਨੂੰ ਮਨਾਓ, ਇੱਧਰ ਹੀ, ਇੱਧਰ ਹੀ ਕਰ ਦਈਏ। ਜਦੋਂ ਆਂਦੇ ਘਰ ਬੂਆ ਬਹੁਤ ਚੰਗਾ ਵਾ, ਸੱਸ ਬੜੀ ਚੰਗੀ ਆ, ਫਿਰ ਉੱਥੇ ਕਰਾਓ ਰਿਸ਼ਤਾ ਇਹਦਾ, ਇੱਧਰ ਨਾ ਕਰਾਓ। ਐਵੇਂ ਕੱਲ ਨੂੰ ਦੋਵਾਂ ਜੀਆਂ ਦਾ ਜਦੋਂ ਬਣਿਆ ਨਾ ਰਿਸ਼ਤਾ, ਏਦਾਂ ਬਦੋ ਬਦੀ ਕਰਾ ਕੇ ਤੇ ਫਿਰ ਪੰਗਾ ਪਊਗਾ ਜੇ।
ਵਿਆਹ ਤੋਂ ਬਾਅਦ ਕਲੇਸ਼ ਹੋਊਗਾ, ਕੀ ਫਾਇਦਾ ਵਾ?
ਰਣਜੀਤ,
ਨਿੱਤ ਦਿਨ ਮੇਰੇ ਘਰ ਅੱਗੇ ਘੱਟ
ਤੁਸੀਂ ਹਰ ਗੱਲ 'ਚ ਮੇਰਾ ਸਾਥ ਦਿੱਤਾ ਹੈ ਅੱਜ ਤੱਕ, ਤੇ ਮੈਨੂੰ ਆਸ ਆ ਕਿ ਤੁਸੀਂ ਇਸ ਗੱਲ 'ਚ ਵੀ ਮੇਰਾ ਪੂਰਾ ਸਾਥ ਦਿਓਗੇ। ਤੁਸੀਂ ਇੱਕ ਵਾਰੀ ਗੱਲ ਤੇ ਕਰੋ ਜਾ ਕੇ ਸਾਹਿਲ ਨਾਲ।
ਮੈਂ ਗੱਲ ਕਰਨ ਲੱਗਾ ਵਾਂ, ਪਰ ਤੈਨੂੰ ਮੈਂ ਇੱਕ ਗੱਲ ਪਹਿਲਾਂ ਕਹੀ ਸੀ, ਜਿੱਥੇ ਬੰਦਾ ਕੋਈ ਗਲਤ ਆ ਮੈਂ ਉੱਥੇ ਸਾਥ ਨਹੀਂ ਦੇਣਾ, ਜਿੱਥੇ ਬੰਦਾ ਸਹੀ ਆ ਮੈਂ ਖੜੂੰਗਾ।
ਆਹੇ ਸਾਡਾ ਮੁੰਡਾ ਮੰਨੂਗਾ ਤਾਂ ਹੀ ਅਸੀਂ ਕਰਾਂਗੇ, ਜ਼ਬਰਦਸਤੀ ਉਹ ਗੱਲ ਢੋਲ ਪਾ ਦਈਏ।
ਮੈਂ ਪੁੱਛਣ ਲੱਗਾ ਵਾਂ ਜਾ ਕੇ, ਠੀਕ ਹੈ ਨਾ? ਮੈਂ ਕਰਦਾ ਗੱਲ ਉਹਦੇ ਨਾਲ, ਠੀਕ ਆ?
ਸ਼ੰਮੀ, ਤੂੰ ਇੰਨੀ ਪੁੱਤ ਖੇੜੇ ਨਾ ਪੈ, ਤੂੰ ਆਪਣੇ ਮਾਂ ਪਿਓ ਦੇ ਨਾਲ ਜਾ ਗੱਲ ਕਰ, ਜਾ ਜਾ ਕੇ ਉਹਨੂੰ ਉੱਥੇ ਸਮਝਾ ਵੀ ਮੰਮੀ ਜੋ ਕਹਿੰਦੀ ਹੈ ਨਾ, ਉੱਥੇ ਰਿਸ਼ਤਾ ਕਰ ਲਾ, ਉਹ ਚੰਗਾ ਵਾ, ਮੈਂ ਵੀ ਵੇਖ ਕੇ ਆਉਣੀ ਆ। ਉਹ ਨਹੀਂ ਮੁੰਡਾ ਮੰਨਦਾ ਤਾਂ ਤੂੰ ਜ਼ਰੂਰ ਉਹਦੇ ਘਰ ਮੰਨਣਾ ਹੀ, ਉਹਦੇ ਨਾਲ ਵਿਆਹ ਕਰਾਉਣਾ ਮੈਂ। ਬਦੋ ਬਦੀ ਜਾਏਂਗੀ, ਫਿਰ ਉਹ ਬੁਲਾਊਗਾ ਨਾ, ਬੋਲੂਗਾ ਨਾ, ਫਿਰ ਲੜਾਈਆਂ ਹੋਣਗੀਆਂ, ਅੱਗੇ ਕਲੇਸ਼ ਬਥੇਰੇ ਆ। ਜਾ ਮੇਰੀ ਭੈਣ, ਜਾ ਕੇ ਤੇ ਉੱਥੇ ਉਹਨੂੰ ਸਮਝਾ।
ਮੰਮੀ, ਵੈਸੇ ਮੈਂ ਤੁਹਾਨੂੰ ਇੱਕ ਗੱਲ ਪੁੱਛਦੀ ਆ, ਇੰਨੀ ਵਧੀਆ ਮੇਰੀ ਭੈਣ ਆ, ਪੜ੍ਹੀ ਲਿਖੀ ਆ, ਅੱਜ ਕੱਲ੍ਹ ਦੇ ਜ਼ਮਾਨੇ ਦੀ ਕੁੜੀ ਆ, ਹਰ ਚੀਜ਼ ਕਰ ਲੈਂਦੀ ਆ, ਹਰ ਗੁਣ ਆ ਉਹਦੇ 'ਚ, ਪਰ ਤੁਸੀਂ ਕਿਉਂ ਇਦਾਂ ਬੋਲਦੇ ਜੇ ਕਿ ਅਸੀਂ ਰਿਸ਼ਤਾ ਨਹੀਂ ਕਰਨਾ?
ਜਦੋਂ ਮੁੰਡਾ ਹੀ ਨਹੀਂ ਮੰਨਦਾ ਤਾਂ ਪਤਾ ਹੀ ਰਿਸ਼ਤਾ ਕਰਕੇ ਕੀ ਕਰਾਂਗੇ? ਮੇਨ ਗੱਲ ਢੁੱਕਦੀ ਤੇ ਮੁੰਡੇ ਤੇ ਹੀ ਆਉਂਦੀ ਨਾ।
ਮੰਮੀ, ਜਦੋਂ ਰਾਜੂ ਭਾਜੀ ਇੱਥੇ ਰਿਸ਼ਤੇ ਲੈ ਲੈ ਆਉਂਦੇ ਸੀ ਮੁੰਡੇ, ਤੇ ਉਦੋਂ ਵੀ ਨਹੀਂ ਸੀ ਮੰਨਦੇ।
ਤੂੰ ਉਦੋਂ ਤੂੰ
ਤੇ ਉਹਨਾਂ ਨੂੰ ਤੁਸੀਂ ਠੋਕ ਕੇ ਕਹਿਣ ਡੇ ਜੇ ਕਿ ਮੈਂ ਆਪਣੇ ਜਵਾਈ ਦਾ ਰਿਸ਼ਤਾ ਲੈਣਾ ਵਾ।
ਆਹੋ, ਆਪੇ ਹੋਰ ਕੋਈ ਲਿਆਊਗਾ, ਉਦੋਂ ਲਵਾਂਗੇ। ਉਦੋਂ ਤਾਂ ਤੂੰ ਵੀ ਕਿਹਾ ਸੀ ਜਦੋਂ ਮੰਨਦਾ ਨਹੀਂ ਤੇ ਜੀਜਾ ਜੀ ਤੁਸੀਂ ਕਿਉਂ ਕਰਾਉਣ ਡੇ ਜੇ ਰਿਸ਼ਤਾ, ਰਹਿਣ ਦਿਓ, ਜਿੱਦ ਕਿਉਂ ਕਰਨ ਡੇ ਜੇ? ਤੇ ਹੁਣ ਤੂੰ ਕਿਉਂ ਜਿੱਦ ਕਰਨ ਡਈ ਇੱਧਰ? ਉਦੋਂ ਤਾਂ ਰਾਜੂ ਨੂੰ ਤੂੰ ਆਨੀ ਆ ਵੀ ਭਾਈਆ ਜਿੱਦ ਕਿਉਂ ਕਰਦਾ ਵਾ, ਤੇ ਹੁਣ ਤੂੰ ਕਿਉਂ ਜਿੱਦ ਕਰਦੀ ਪਈ ਆ? ਅਸੀਂ ਨਹੀਂ ਆਂਦੇ ਤੇਰੀ ਭੈਣ ਮਾੜੀ ਆ, ਅਸੀਂ ਆਖਿਆ ਤੇਰੀ ਭੈਣ ਮਾੜੀ ਆ? ਬਹੁਤ ਸੋਹਣੇ ਰਿਸ਼ਤੇ ਆਉਣਗੇ ਉਹਨੂੰ।
ਹਾਂ ਸਾਹਿਲ, ਉੱਠ ਕੇ ਆ ਗਿਆ ਉੱਥੋਂ?
ਭਾਜੀ, ਹੁਣ ਤੁਸੀਂ ਕਿਤੇ ਭਾਬੀ ਦੀ ਵਕਾਲਤ ਕਰਨ ਆ ਜਾਓ ਕਿ ਉਹ ਸਹੀ ਕਹਿੰਦੀ ਆ, ਗੱਲ ਮੰਨ ਲਾ ਉਹਦੀ।
ਓ ਯਾਰ, ਮੈਂ ਵਕਾਲਤ ਕੀ ਕਰਨੀ ਆ, ਮੈਨੂੰ ਪਤਾ ਵਾ ਤੂੰ ਮੇਰੇ ਤੋਂ ਕੋਈ ਗੱਲ ਨਹੀਂ ਲੁਕਾਉਂਦਾ, ਪਰ ਫਿਰ ਵੀ ਇੱਕ ਵਾਰੀ ਗੱਲ ਦੱਸ ਦੇ, ਹੈ ਕੁਛ ਇਦਾਂ ਦਾ?
ਭਾਜੀ, ਤੁਹਾਨੂੰ ਹੱਲੇ ਵੀ ਲੱਗਦਾ ਵਾ? ਤੁਹਾਨੂੰ ਪਤਾ ਵਾ ਸ਼ੁਰੂ ਤੋਂ ਲੈ ਕੇ ਹੁਣ ਤੱਕ ਜਿਹੜੀ ਗੱਲ ਮੈਂ ਘਰਦਿਆਂ ਨਾਲ ਨਹੀਂ ਨਾ ਕੀਤੀ, ਉਹ ਤੁਹਾਡੇ ਨਾਲ ਕੀਤੀ ਮੈਂ। ਤੇ ਜੇ ਇਦਾਂ ਦਾ ਕੁਝ ਹੁੰਦਾ ਨਾ, ਤੇ ਮੈਂ ਪਹਿਲੇ ਦਿਨ ਤੋਂ ਤੁਹਾਨੂੰ ਦੱਸ ਦੇਣਾ ਸੀ ਕਿ ਭਾਜੀ ਇਦਾਂ ਇਦਾਂ ਵਾ।
ਵੇਖ ਸਾਹਿਲ, ਤੈਨੂੰ ਪਤਾ ਨਾ ਮੈਨੂੰ ਜਿਹੜੀ ਕੁੜੀ ਪਸੰਦ ਸੀ, ਜਿੱਦਾਂ ਦੀ ਮੈਂ ਕੁੜੀ ਚਾਹੁੰਦਾ ਹਾਂ, ਸਿੰਪਲ ਜੀ ਹਨਾ, ਮੈਂ ਸਿੱਧਾ ਜਾ ਕੇ ਕਹਿ ਦਿੱਤਾ ਕਿ ਮੈਂ ਇਸ ਕੁੜੀ ਨਾਲ ਵਿਆਹ ਕਰਾਉਣਾ ਤੇ ਇਸੇ ਨਾਲ ਹੀ ਕਰਵਾਇਆ, ਫਿਰ ਕਰਵਾ ਗਿਆ ਵੀ ਆ ਹਨਾ। ਕਿ ਤੇਰੇ ਦਿਲ 'ਚ ਇਹ ਤਾਂ ਨਹੀਂ ਆ ਕਿ ਭਾਈ ਆਪਣਾ ਰੋਜ਼ ਰੋਜ਼ ਰਿਸ਼ਤਾ ਲੈ ਕੇ ਆ ਜਾਂਦਾ ਵਾ ਕਿ ਹਾਂ ਇਹਦੇ ਨਾਲ ਕਰਾ ਤੇ ਇਹਦੇ ਨਾਲ ਕਰਾ ਰਿਸ਼ਤਾ, ਤੂੰ ਉਹਦੇ ਦਬਾਅ ਕਰਕੇ ਤੇ ਹਾਂ ਇੱਧਰ ਹਾਂ ਨਾ ਕਰਦਾ ਵੇ, ਤੈਨੂੰ ਪਸੰਦ ਹੋਵੇ ਇਹ ਕੁੜੀ?
ਨਹੀਂ ਨਹੀਂ ਭਾਜੀ, ਇੱਦਾਂ ਦਾ ਕੁਝ ਨਹੀਂ ਆ।
ਉਹ ਵੇਖ ਲਾ, ਭਾਈਏ ਦੇ ਪਿੱਛੇ ਨਾ ਲੱਗੀ, ਭਾਈਆ ਅੱਜ ਦਾ ਰੁੱਸਦਾ, ਕੱਲ ਦਾ ਰੁੱਸਦਾ, ਅੱਜ ਦਾ ਰੁੱਸਦਾ, ਰੁੱਸੀ ਜਾਵੇ, ਉਹਦੀ ਕੋਈ ਪਰਵਾਹ ਨਹੀਂ ਹੈ, ਕੋਈ ਟੈਨਸ਼ਨ ਨਹੀਂ ਉਹਦੀ ਮੈਨੂੰ, ਤੇ ਨਾ ਹੀ ਤੂੰ ਟੈਨਸ਼ਨ ਲੈ ਉਹਦੀ।
ਭਾਜੀ ਉਹੀ ਗੱਲ ਤਾਂ ਮੈਂ ਭਾਬੀ ਨੂੰ ਸਮਝਾਉਂਦਾ ਵਾਂ ਕਿ ਜੇ ਮੈਂ ਵਿਆਹ ਹੀ ਕਰਾਉਣਾ ਹੁੰਦਾ ਇੱਦਾਂ ਤੇ ਭਾਈਏ ਨੇ ਜਿੰਨੇ ਰਿਸ਼ਤੇ ਦੱਸੇ ਸੀ ਮੈਂ ਉੱਥੇ ਨਾ ਕਰਾ ਲੈਂਦਾ। ਯਾਰ ਵਿਆਹ ਕਰਾਉਣਾ ਕਿਤੇ ਛੋਟੀ ਮੋਟੀ ਗੱਲ ਆ, ਪੂਰੀ ਜ਼ਿੰਦਗੀ ਕੱਢਣੀ ਆ। ਜਿਹੜੇ ਬੰਦੇ ਨਾਲ ਸਾਡੀ ਬਣਨੀ ਨਹੀਂ ਆ, ਉਹ ਬੰਦੇ ਨਾਲ ਅਸੀਂ ਪੂਰੀ ਜ਼ਿੰਦਗੀ ਕਿਵੇਂ ਕੱਢ ਲਾਂਗੇ?
ਯਾਰ ਆਹੀ ਗੱਲ ਤੇ ਮੈਂ ਕਹਿ ਚੁੱਕਾ ਉਹਨੂੰ।
ਉਹ ਮੈਨੂੰ ਕਹਿੰਦੇ ਆ ਤੇਰੀ ਦੋਸਤ ਹੀ ਕੁਝ ਨਾ ਕੁਝ ਹੋਊਗਾ। ਹੁਣ ਇੱਦਾਂ ਤਾਂ ਮੇਰੀਆਂ ਬਥੇਰੀਆਂ ਦੋਸਤ ਆ, ਹੁਣ ਉਹ ਮੈਨੂੰ ਆ ਕੇ ਕਹਿਣਗੀਆਂ ਕਿ ਹਾਂ ਅਸੀਂ ਤੈਨੂੰ ਪਿਆਰ ਕਰਦੀਆਂ, ਅਸੀਂ ਤੈਨੂੰ ਪਿਆਰ ਕਰਦੀਆਂ, ਮੈਂ ਉਹਨਾਂ ਨਾਲ ਵਿਆਹ ਕਰਾ ਲੂੰਗਾ?
ਚਲ ਮੈਂ ਤੇਰੀ ਗੱਲ ਸਮਝ ਚੁੱਕਾ ਵਾਂ, ਪਰ ਮੇਰੀ ਗੱਲ ਸੁਣ, ਜੇ ਤੇਰੇ ਦਿਲ 'ਚ ਕੋਈ ਇਦਾਂ ਦੀ ਗੱਲ ਹੋਈ ਨਾ, ਲੁਕੋਈ ਨਾ, ਮੇਰੇ ਨਾਲ ਸਾਂਝੀ ਕਰੀ ਜ਼ਰੂਰ, ਚੰਗਾ? ਤੈਨੂੰ ਪਤਾ ਵਾ ਮੈਂ ਤੇਰਾ ਭਰਾ ਵਾਂ, ਤੇਰੇ ਨਾਲ ਹੀ ਖੜਾ ਹਰੇਕ ਕੰਮ 'ਚ, ਦੱਸਦੀ ਮੈਨੂੰ ਜ਼ਰੂਰ, ਚੰਗਾ? ਬਾਕੀ ਟੈਨਸ਼ਨ ਨਾ ਲੈ, ਏਡੀ ਕੋਈ ਏਡੀ ਜ਼ਬਰਦਸਤੀ ਨਹੀਂ ਕਰ ਸਕਦਾ ਤੇਰਾ ਕੋਈ ਵੀ।
ਮੈਨੂੰ ਪਤਾ ਭਾਜੀ। ਠੀਕ ਆ ਭਾਜੀ, ਤੁਸੀਂ ਨਾ ਬਸ ਭਾਬੀ ਨੂੰ ਸਮਝਾਓ। ਉਹ ਤੁਹਾਨੂੰ ਪਤਾ ਹੁਣ ਵੀ ਕਿਵੇਂ ਬੋਲੀ ਜਾਂਦੇ ਮੈਨੂੰ ਕਿ ਹਾਂ ਤੂੰ ਕੁੜੀ ਨਾਲ ਧੋਖਾ ਕਰਨ ਡਿਆ, ਤੂੰ ਕੁੜੀ ਨਾਲ ਧੋਖਾ ਕਰਨ ਡਿਆ।
ਉਹਨੂੰ ਸਮਝਾ ਲੈਣਾ, ਉਹ ਸਮਝ ਜਾਂਦੀ ਹੈ, ਏਡੀ ਗੱਲ ਨਹੀਂ ਹੈ। ਸਹੀ ਹੈ ਨਾ?
ਠੀਕ ਆ ਭਾਜੀ, ਹੁਣ ਤੁਸੀਂ ਆਪੇ ਹੀ ਭਾਬੀ ਨਾਲ ਗੱਲ ਕਰ ਲਿਓ।
ਆ ਮੰਮੀ ਆ ਗਏ ਆ, ਮੰਮੀ ਨਾਲ ਵੀ ਗੱਲ ਕਰ ਲੈ, ਠੀਕ ਹੈ ਨਾ ਮੰਮੀ?
ਆਹੋ ਸਾਹਿਲ, ਜੋ ਵੀ ਗੱਲ ਹੈ ਪੁੱਤ ਦੱਸ, ਘਰ ਚ ਕਿਚ ਕਿਚ ਜੀ ਚੱਲਣ ਡਈ ਆ, ਵੇਖਿਆ ਉਦੋਂ ਤੋਂ ਰਿਸ਼ਤਾ ਰਿਸ਼ਤਾ ਰਿਸ਼ਤਾ।
ਬਾ
ਜੇ ਤੇਰੇ ਮਨ 'ਚ ਕੋਈ ਵੀ ਗੱਲ ਹੈਗੀ ਤੇ ਪੁੱਤ ਦੱਸ ਦੇ, ਜਿੱਥੇ ਤੂੰ ਖੁਸ਼ ਹੋਏਗਾ ਮੈਂ ਉੱਥੇ ਹੀ ਰਿਸ਼ਤਾ ਕਰਾਉਣਾ ਈ। ਮੈਂ ਭਾਈਏ ਦਾ ਵੀ ਨਹੀਂ ਕਹਿਣਾ ਤੂੰ ਕਰ,
ਆਹ ਸਹੀ ਗੱਲ ਆ,
ਮੰਮੀ ਮੇਰੀ ਗੱਲ
ਜਿੱਥੇ ਤੈਨੂੰ ਚੰਗਾ ਲੱਗੂ ਮੈਂ ਉੱਥੇ ਕਰਾਉਣਾ ਈ। ਮੇਰਾ ਪੁੱਤ ਜਿੱਥੇ ਖੁਸ਼ ਰਹੂ ਮੈਂ ਉੱਥੇ ਰਿਸ਼ਤਾ ਕਰਾਉਣਾ।
ਬਿਲਕੁਲ ਸਹੀ ਗੱਲ ਆ।
ਮੰਮੀ ਮੇਰੀ ਗੱਲ ਸੁਣੋ, ਭਾਈ ਨੂੰ ਜਿਹੜੀ ਕੁੜੀ ਪਸੰਦ ਸੀ, ਤੁਸੀਂ ਕਿਹਾ ਸੀ ਨਾ ਕਿ ਕੋਈ ਨਹੀਂ ਮੈਂ ਤੇਰਾ ਵਿਆਹ ਉੱਥੇ ਕਰਾਉਂਗੀ, ਤੁਸੀਂ ਉਦੋਂ ਨਹੀਂ ਨਾ ਸੁਣੀ ਕਿਸੇ ਦੀ। ਤੇ ਇਦਾਂ ਹੀ ਮੈਨੂੰ ਤੁਹਾਡੇ 'ਤੇ ਮਾਣ ਆ, ਜੇ ਮੈਨੂੰ ਕੋਈ ਕੁੜੀ ਪਸੰਦ ਹੋਊਗੀ ਨਾ, ਮੈਂ ਤੁਹਾਨੂੰ ਆਪ ਆ ਕੇ ਦੱਸੂੰਗਾ ਕਿ ਹਾਂ ਮੰਮੀ ਮੇਰਾ ਇਹਦੇ ਨਾਲ ਵਿਆਹ ਕਰਾਓ। ਜਿਹੜੀ ਕੁੜੀ ਮੈਨੂੰ ਪਸੰਦ ਹੀ ਨਹੀਂ ਆ, ਮੈਂ ਕਿਵੇਂ ਉਹਦੇ ਨਾਲ ਵਿਆਹ ਕਰਾ ਲਾਂ?
ਉਹੀ ਤੇ ਤੇਰੀ ਭਾਬੀ ਨੂੰ ਮੈਂ ਕਹਿਣ ਡਈ ਵੀ ਤੂੰ ਬਦੋ ਬਦੀ ਉਹਦਾ ਢੋਲ ਕਿਉਂ ਗਲ 'ਚ ਮੜਨ ਡਈ ਆ, ਕਿਉਂ ਤੂੰ ਘਰ 'ਚ ਕਲੇਸ਼ ਪਾਉਣ ਡਈ ਆ ਕੇ? ਉਹ ਨਹੀਂ ਮੰਨਦਾ ਮੁੰਡਾ, ਮੁੰਡਾ ਆਂਦਾ ਮੈਨੂੰ ਕੋਈ ਮਤਲਬ ਨਹੀਂ ਉਹਦੇ ਨਾਲ। ਹੁਣ ਤੇਰੀ ਭੈਣ ਉਹਦੇ ਨਾਲ ਪਿਆਰ ਕਰਦੀ ਤਾਂ ਅਸੀਂ ਕੀ ਕਰ ਸਕਦੇ? ਇਹ ਪਿਆਰ ਤਾਂ ਦੋਵੇਂ ਤੇਰਾ ਹੋਊਗਾ ਤੇ ਫੇਰ ਹੀ ਹੋਊਗਾ ਨਾ ਰਿਸ਼ਤਾ, ਇੱਕ ਤੇਰੇ ਨਾਲ ਥੋੜ੍ਹੀ ਹੋ ਜਾਊਗਾ।
ਚਲ ਕੋਈ ਗੱਲ ਨਹੀਂ ਮੰਮੀ, ਮੈਂ ਕਰਦਾ Shammi ਨਾਲ ਗੱਲ।
ਨਹੀਂ ਟੈਨਸ਼ਨ ਲੱਗੀ ਪਈ ਪੁੱਤ, ਕੱਲ ਦਾ ਕਿਚ ਕਿਚ ਚੱਲਣ ਡਈ ਘਰ ਦੇ ਵਿੱਚ, ਨਾ ਰੋਟੀ ਨਾ ਪਾਣੀ, ਮੁੰਡੇ ਦਾ ਮੂੰਹ ਨਿੱਕਾ ਜਿਹਾ ਹੋ ਗਿਆ ਵਾ ਸੋਚ ਸੋਚ ਕੇ ਵੀ ਇਹ ਕੀ ਕਰਨ ਡਏ ਆ।
ਮੈਂ ਗੱਲ ਉਹ ਕੋਈ ਨਹੀਂ, ਮੈਂ ਕਰਦਾ ਵਾਂ ਗੱਲ, ਉਹਨੂੰ ਕਹਿਣਾ ਉਹਨੂੰ ਸਮਝਾ ਜਾ ਕੇ ਇੱਥੇ, ਠੀਕ ਹੈ ਨਾ? ਘਰੇ ਗੱਲ ਕਰ ਦੇਣਾ, ਘਰੇ ਗੱਲ ਆਪੇ।
ਨਾਲੇ ਇੱਕ ਨੂੰ ਲਿਆਂਦਾ, ਦੂਜੀ ਅਸੀਂ ਉਹ ਕੀ ਕਰਨੀ ਲਿਆ ਕੇ, ਆਪੇ ਜਿੱਥੇ ਉਹਨੂੰ ਪਸੰਦ ਆਊਗਾ ਦੱਸੂਗਾ।
ਆਹ ਗੱਲ ਮੰਮੀ ਨਾ ਕਰਿਆ ਕਰ ਤੂੰ ਬਾਰ-ਬਾਰ।
ਕਿਉਂ ਨਹੀਂ ਕਰਿਆ ਕਰਨੀ?
ਉਹ
ਮੰਮੀ ਮੰਮੀ ਇਦਾਂ ਦੀ ਗੱਲ ਨਹੀਂ ਆ ਕਿ ਜੇ ਆਪਾਂ ਇੱਕ ਘਰੋਂ ਲੈਣ ਆ ਦੂਜੇ ਘਰੋਂ ਲਿਆਉਣੀ ਨਹੀਂ ਆ।
ਸਾਰੀਆਂ ਇੱਕੇ ਘਰ ਦੀਆਂ ਥੋੜੀ ਲਿਆ ਕੇ ਬਾਹਲ ਲੈਣੀਆਂ ਪੁੱਤ। ਨਹੀਂ ਆਪਾਂ ਹੋਰ, ਮੈਂ ਆਪਣੇ ਪੁੱਤ ਨੂੰ ਹੋਰ ਕਿਤੇ ਵਿਆਹੁਣਾ ਨਹੀਂ ਉੱਥੇ ਵਿਆਹੁਣਾ।
ਬਾਕੀ
ਮੇਰੀ ਇਹੀ ਗੱਲ ਹੈ। ਬਸ।
ਬਾਕੀ ਮੰਮੀ, ਮੈਂ ਉਹਨੂੰ ਨਹੀਂ ਪਿਆਰ ਕਰਦਾ ਤੇ ਮੇਰੇ ਵਾਸਤੇ ਸਿਰਫ ਇੱਕ ਦੋਸਤ ਆ, ਦੋਸਤ ਤੋਂ ਵੱਧ ਕੁਝ ਨਹੀਂ। ਤੇ ਇਹ ਹੁਣ
ਦੱਸ ਹੁਣ ਉਹ ਕੀ ਕਰੇ, ਬਾਰ-ਬਾਰ ਇੱਕੋ ਗੱਲ ਕਹੀ ਜਾਂਦਾ।
ਹੁਣ ਇਹ ਗੱਲ ਨਾ ਤੁਸੀਂ ਦੋਵੇਂ ਜਾਣੇ ਮਿਲ ਕੇ ਭਾਬੀ ਨੂੰ ਸਮਝਾ ਲਿਓ, ਕਿਉਂਕਿ ਮੈਂ ਉਹਨਾਂ ਨੂੰ ਨਹੀਂ ਸਮਝਾ ਸਕਦਾ ਹੁਣ।
ਹੋਰ ਉਹਦੀ ਜਾਨ ਲੈਣੀ ਜੇ ਹੁਣ ਬਾਰ-ਬਾਰ ਪੁੱਛ ਕੇ ਉਹਦਾ ਜਾਨ ਲੈਣੀ ਜੇ ਹੁਣ ਉਹਦੀ। ਨਾਲੇ ਵੇਖ ਰਣਜੀਤ, ਉਹ ਸਾਡੇ ਘਰ ਆ ਕੇ ਵੇਖ ਸਾਹਮੋ ਸਾਹਮਣੀ ਮੂੰਹ ਤੇ ਇੰਨੀਆਂ ਗੱਲਾਂ ਕਰ ਗਈ। ਉਹ ਕੁੜੀ ਚੰਗੀ ਲੱਗਦੀ ਭਲੇ ਗੱਲਾਂ ਕਰਦੀ ਹੈ?
ਹਾਂ, ਵੇਖਿਆ ਮੰਮੀ, ਸਿੱਧਾ ਵਿੱਚ ਚੜ ਕੇ ਕਿੱਦਾਂ ਗੱਲਾਂ ਕੀਤੀਆਂ ਉਹਨੇ।
ਕਿੰਨੀ ਬੇਸ਼ਰਮਾਂ ਵਾਲੀ ਗੱਲ ਆ ਇਹ ਤੇ, ਬੇਸ਼ਰਮ ਵੀ ਨਹੀਂ ਕੋਈ ਇਸ ਤਰ੍ਹਾਂ ਬੋਲਦਾ। ਸਾਡੇ ਘਰ ਆ ਕੇ ਹੀ ਸਾਡੇ ਮੁੰਡੇ ਤੇ ਗੱਲਾਂ ਕਰ ਗਈ ਆ ਕੇ ਹਨਾ ਵੀ ਮੈਂ ਇਹਨੂੰ ਪਿਆਰ ਕਰਦੀ ਹਾਂ।
ਨਾਲੇ ਮੰਮੀ ਜੇ ਮੈਨੂੰ ਇੰਨਾ ਹੀ ਪਿਆਰ ਕਰਦੀ ਸੀ, ਘੱਟੋ ਘੱਟ ਇੱਕ ਵਾਰੀ ਮੇਰੇ ਨਾਲ ਤਾਂ ਗੱਲ ਕਰਦੀ।
ਇਸ ਕਰਕੇ ਆਈ ਸੀ ਉਹ।
ਮੈਨੂੰ ਤਾਂ ਪਤਾ ਵੀ ਨਹੀਂ ਸੀ, ਮੈਨੂੰ ਤਾਂ ਕੱਲ੍ਹ ਪਤਾ ਲੱਗਾ ਵਾ, ਉਹ ਵੀ ਤੁਹਾਡੇ ਸਾਰਿਆਂ ਦੇ ਵਿੱਚ।
ਮੈਂ ਤਾਂ ਤੁਹਾਨੂੰ ਗੱਲ ਕਰਦਿਆਂ ਵੀ ਨਹੀਂ ਵੇਖਿਆ ਕਿ ਮੈਂ ਜਿੱਥੋਂ ਸ਼ੱਕ ਕਰਾਂ ਵੀ ਤੁਸੀਂ ਗੱਲ ਕਰਦੇ ਸੀ। ਗੱਲ ਕਰਦੇ ਵੀ ਨਹੀਂ ਮੈਂ ਇਹਨਾਂ ਨੂੰ ਵੇਖਿਆ। ਕੋਈ ਮਤਲਬ ਨਹੀਂ, ਮੁੰਡਾ ਮੇਰਾ ਕਿਸੇ ਪਾਸੇ ਬੈਠਾ ਹੁੰਦਾ ਸੀ, ਉਹ ਐਵੇਂ ਭੱਜੀ ਫਿਰਦੀ, ਕਦੀ ਉੱਧਰ ਵੜ ਜਾਂਦੀ, ਕਦੀ ਉੱਧਰ ਵੜ ਜਾਂਦੀ, ਕਦੀ ਮੈਂ ਰੋਟੀ ਪਕਾਵਾਂ ਮਾਸੀ ਜੀ, ਤੈਨੂੰ ਮੈਂ ਰੋਟੀ ਪਕਾ ਕੇ ਦਿੰਦੀ ਹਾਂ। ਇਸ ਤਰ੍ਹਾਂ ਲੋਛੂ ਲੋਛੂ ਕਰਦੀ ਸੀ ਉਹ ਕੁੜੀ, ਟਿਕ ਕੇ ਬਹਿੰਦੀ ਸੀ ਕਿਤੇ?
ਮੈਂ ਤਾਂ ਮੰਮੀ ਤਾਂ ਇੱਕ ਵਾਰੀ ਪੁੱਛਣ ਦੀ ਕੋਸ਼ਿਸ਼ ਕੀਤੀ ਆ, ਇਕੱਠੇ ਪੜ੍ਹਦੇ ਆ, ਇਕੱਠੇ ਰਹਿੰਦੇ ਉੱਥੇ, ਤੇ ਮੈਂ ਕਿਹਾ ਚੱਲ ਹੋ ਸਕਦਾ, ਪਰ ਹਾਂ ਹਾਂ, ਉਹ ਤਾਂ ਗੱਲ ਹੈਗੀ ਆ।
ਜੇ ਹੁੰਦੀ ਤੇ ਉਹਨੇ ਦੱਸ ਹੀ ਦੇਣੀ ਸੀ। ਉਹ ਕਿਹੜਾ ਨਹੀਂ ਚਾਹੁੰਦਾ ਸੀ ਵੀ ਮੈਂ ਕਰਾਂ ਉੱਥੇ।
ਨਹੀਂ, ਮੈਂ ਸਮਝ ਗਿਆ ਮੰਮੀ, ਹੁਣ ਮੈਨੂੰ ਕਹਿੰਦਾ ਨਹੀਂ ਆ।
ਮੈਂ ਨਾਲੇ ਮੈਨੂੰ ਜਮਾਂ ਹੀ ਕੁੜੀ ਨਹੀਂ ਉਹ ਪਸੰਦ, ਜਿੱਦਾਂ ਦੀਆਂ ਉਹਦੀਆਂ ਚਲਾਕੀਆਂ ਵਾ। ਆ ਕੇ ਤੇ ਚਲਾਕੀਆਂ ਹੀ ਖੇਡਣ ਡਈ ਸੀ, ਹੋਰ ਕੀ ਕਰਦੀ ਪਈ ਸੀ ਉਹ।
ਬਾਕੀ ਇਹਦੀ ਮਰਜ਼ੀ ਤੇ ਛੱਡਤੀ ਮੈਂ ਸਾਰੀ ਗੱਲ।
ਭਾਬੀ, ਭਾਬੀ, ਬੂਹਾ ਖੋਲੋ। ਹੈਲੋ, ਹੈਲੋ ਦੀਦੀ।
ਹਾਂ ਸਿਮਰਤ, ਕੀ ਕਰਨ ਡਈ ਆ?
ਦੀਦੀ, ਆ ਵੇਖ ਲਓ, ਇਹਨਾਂ ਨੇ ਮੈਨੂੰ ਕਮਰੇ 'ਚ ਬੰਦ ਕਰ ਦਿੱਤਾ ਵਾ।
ਕਮਰੇ 'ਚ ਬੰਦ?
ਹਾਂਜੀ।
ਕਿੰਨੇ ਕੀਤਾ ਵਾ?
ਵੀਰ ਹੁਣਾਂ ਨੇ।
ਇੱਕ ਮਿੰਟ, ਮੈਂ ਕਰਦੀ ਵੀਰ ਉਹਨਾਂ ਨੂੰ ਫੋਨ। ਅੱਛਾ, ਮੇਰੀ ਗੱਲ ਸੁਣ ਧਿਆਨ ਨਾਲ।
ਹਾਂਜੀ।
ਮੈਂ ਸਾਹਿਲ ਨੂੰ ਪੁੱਛਿਆ ਵਾ, ਸਿਮਰਤ ਏਦਾਂ ਦੀ ਤੇ ਕੋਈ ਗੱਲ ਵੀ ਨਹੀਂ ਆ, ਤੂੰ ਕਾਹਤੋਂ ਖਹਿੜੇ ਪੈ ਗਈ ਵਿਆਹ ਦੇ?
ਦੀਦੀ, ਸਾਹਿਲ ਝੂਠ ਬੋਲਦਾ ਵਾ।
ਸਮਝਦੀ ਕਿਉਂ ਨਹੀਂ ਆ? ਇੱਕ ਇੱਕ ਜੀ ਨੇ ਅਸੀਂ ਪੁੱਛਿਆ ਵਾ, ਉਹ ਮੁੰਡਾ ਨਹੀਂ ਮੰਨਦਾ ਪਿਆ, ਕਹਿੰਦਾ ਮੈਂ ਇਹਦੇ ਨਾਲ ਕੋਈ ਪਿਆਰ ਪਿਊਰ ਨਹੀਂ ਕਰਦਾ, ਨਾ ਮੈਂ ਵਿਆਹ ਕਰਾਉਣਾ ਵਾ, ਮੈਂ ਤੇ ਕਦੀ ਦੋਸਤ ਸੋਚਦਾ ਸੀ ਇਹਨੂੰ।
ਦੀਦੀ, ਤੁਸੀਂ ਸਮਝਣ ਦੀ ਕਿਉਂ ਨਹੀਂ ਕੋਸ਼ਿਸ਼ ਕਰਦੇ? ਉਹ ਝੂਠ ਬੋਲਦਾ, ਉਹ ਨਹੀਂ ਅਜੇ ਤਿਆਰ ਹੈਗਾ ਵਿਆਹ ਕਰਾਉਣ ਲਈ। ਪਰ ਜਦੋਂ ਹੁਣ ਮੈਂ ਗੱਲ ਕੀਤੀ ਤੇ ਉਹ ਮੈਨੂੰ ਚੁੱਪ ਕਰਾਈ ਜਾਂਦਾ, ਕਹਿੰਦਾ ਜੇ ਨਹੀਂ ਆਪਾਂ ਗੱਲ ਕਰਨੀ।
ਸਿਮਰਤ, ਏਦਾਂ ਕਿੱਦਾਂ ਕੋਈ ਝੂਠ ਬੋਲ ਸਕਦਾ ਵਾ? ਉਹ ਕਹਿੰਦਾ ਮੈਂ ਨਹੀਂ ਪਸੰਦ ਕਰਦਾ ਇਹਨੂੰ, ਇਹ ਮੈਂ ਇਹਨੂੰ ਮੈਂ ਦੋਸਤੀ ਦਾ ਰਿਸ਼ਤਾ ਦਿੱਤਾ ਸੀ, ਇਹ ਗਲਤ ਸਮਝਦੀ ਪਈ ਆ ਮੈਨੂੰ, ਮੈਂ ਨਹੀਂ ਵਿਆਹ ਕਰਾਉਣਾ।
ਦੀਦੀ, ਤੁਸੀਂ ਕਿਉਂ ਨਹੀਂ ਯਕੀਨ ਕਰਨ ਦੇ? ਮੇਰੀ ਗੱਲ ਦਾ ਯਕੀਨ ਕਰੋ। ਦੱਸ ਮੈਂ ਝੂਠ ਕਿਉਂ ਬੋਲੂੰਗੀ?
ਯਾਰ ਮੈਂ ਕੀ ਕਰਾਂ ਹੁਣ, ਤੂੰ ਪਿੱਛੇ ਹਟ ਜਾ, ਨਾ ਇਹ ਕੰਮ 'ਚ ਪੈ ਤੂੰ।
ਦੀਦੀ, ਏਦਾਂ ਕਿੱਦਾਂ ਮੈਂ ਪਿੱਛੇ ਹਟ ਜਾ? ਇੰਨੇ ਅੱਗੇ ਲਿਆ ਕੇ ਤੇ ਮੈਨੂੰ ਇੱਕਦਮ ਜਵਾਬ ਦੇ ਦੂਗਾ ਇਹ।
ਤੇ ਕੀ ਕਰੇਂਗੀ ਉਹ ਨਾ ਵਿਆਹ ਕਰਾਊਗਾ ਤੇ?
ਮੈਂ ਤੁਹਾਨੂੰ ਪਹਿਲਾਂ ਹੀ ਕਹਿ ਦਿੱਤਾ, ਜੇ ਇਹਨੇ ਮੇਰੇ ਨਾਲ ਨਾ ਵਿਆਹ ਕਰਿਆ ਨਾ, ਮੈਂ ਮਰ ਜਾਣਾ ਜੇ।
ਹੈ?
ਮੈਂ ਕਿਹਾ ਮੈਂ ਮਰ ਜਾਣਾ ਜੇ ਜਿਹਨੇ ਮੇਰਾ ਨਾ ਵਿਆਹ ਕਰਾਇਆ। ਮੈਂ ਇਹ ਤੋਂ ਬਗੈਰ ਨਹੀਂ ਰਹਿ ਸਕਦੀ। ਜੇ ਮੈਂ ਰਹੂੰਗੀ ਤੇ ਇਹਦੇ ਨਾਲ ਹੀ ਰਹੂੰਗੀ।
ਸਿਮਰਤ, ਇਹ ਤੂੰ ਕੀ ਕਹਿਣ ਡਈ ਆ?
ਦੀਦੀ, ਤੁਹਾਨੂੰ ਪਤਾ ਵੀ ਆ ਸਾਡੇ 'ਚ ਕੀ ਹੋਇਆ ਵਾ?
ਕੀ ਹੋਇਆ ਹੈ?
ਹੁਣ ਮੈਂ ਤੁਹਾਨੂੰ ਕੀ ਦੱਸਾਂ? ਇਹਨੇ ਮੇਰੇ ਨਾਲ ਉਹ ਕਿਉਂ ਨਹੀਂ ਸਮਝਣ ਦੀ ਕੋਸ਼ਿਸ਼ ਕਰਨ ਦੇ?
ਹੈ ਸਿਮਰਤ, ਇੰਨਾ ਕੁਝ ਹੋ ਗਿਆ ਤੇ ਤੂੰ ਮੈਨੂੰ ਦੱਸਿਆ ਹੀ ਨਹੀਂ।
ਦੀਦੀ, ਮੈਂ ਤੁਹਾਨੂੰ ਕਿੰਨਾ ਸਮਝਾਉਣ ਦੀ ਕੋਸ਼ਿਸ਼ ਕਰਨ ਦੀ, ਤੁਸੀਂ ਤਾਂ ਮੈਨੂੰ ਸਮਝੋ। ਮੇਰੇ ਘਰ ਦੇ ਵੀ ਨਹੀਂ ਮੈਨੂੰ ਸਮਝਣ ਦੇ, ਪਰ ਤੁਸੀਂ ਤੇ ਇੱਕ ਹੈਗੇ ਜੇ ਜਿਹੜੇ ਮੈਨੂੰ ਸਮਝਦੇ ਜੇ।
ਹਾਏ ਰੱਬਾ, ਇਸ ਗੱਲ ਦਾ ਬਾਕੀ ਜੀਆਂ ਨੂੰ ਨਾ ਪਤਾ ਲੱਗ ਜੇ, ਤੈਨੂੰ ਤੇ ਵੱਢ ਕੇ ਸੁੱਟ ਦੇਣਗੇ ਤੇ ਨਾਲ ਮੈਨੂੰ।
ਤਦ ਹੀ ਤੇ ਮੈਂ ਡਰਦੀ ਆ ਦੀਦੀ, ਜੇ ਮੈਂ ਕਰਾਉਣਾ ਤੇ ਮੇਰੇ ਨਾਲ ਹੀ ਵਿਆਹ ਕਰਾਉਣਾ ਵਾ, ਮੈਂ ਕਿਸੇ ਹੋਰ ਨਾਲ ਨਹੀਂ ਕਰਾ ਸਕਦੀ।
ਸਿਮਰਤ, ਤੂੰ ਕਿੰਨਾ ਵੱਡਾ ਕਦਮ ਉਠਾ ਲਿਆ, ਤੂੰ ਇੱਕ ਵਾਰ ਨਹੀਂ ਸੋਚਿਆ।
ਦੀਦੀ, ਮੈਨੂੰ ਕੁਛ ਨਹੀਂ ਪਤਾ ਲੱਗਣ ਦਿਆ। ਪਲੀਜ਼ ਵੇਲੋ, ਮੇਰੀ ਗੱਲ ਮੰਨਣ ਦੀ ਕੋਸ਼ਿਸ਼ ਕਰੋ ਵੇਲੋ ਦੀਦੀ।
ਹੈ ਸਿਮਰਤ, ਇਹੋ ਜਿਹੀ ਗੱਲ ਆ? ਅੱਗੇ ਤੇ ਮੈਂ ਇਹਨਾਂ ਦੇ ਨਾਲ ਹੀ ਤੇ ਹੁਣ ਮੈਂ ਤੇਰੇ ਨਾਲ ਆ। ਤੇਰੀ ਜ਼ਿੰਦਗੀ ਬਰਬਾਦ ਕਰਕੇ ਇਹ ਜਾਊਗਾ ਕਿੱਧਰ? ਵੇਖੀ ਤਾਂ ਮੈਂ ਬਣਾਉਣੀ ਕੀ ਆ ਹੁਣ। ਤੂੰ ਨੂੰਹ ਬਣੇਗੀ ਤੇ ਇਸ ਘਰ ਦੀ। ਮੈਂ ਤੈਨੂੰ ਕਹਿਣ ਡਈ ਆ। ਇਹਨੂੰ ਤੇ ਜਿਹੜਾ ਮੈਂ ਬੰਦਾ ਬਣਾਉਣੀ ਆ, ਬੜਾ ਭੋਲਾ ਬਣਿਆ ਫਿਰਦਾ ਏ, ਜਿਵੇਂ ਕਿ ਇਹ ਗੱਲ ਦਾ ਨਾ ਪਤਾ ਹੋਵੇ। ਅਖੇ ਮੇਰੀ ਲੱਗਦੀ ਕੀ ਐ? ਤੈਨੂੰ ਤੇ ਮੈਂ ਦੱਸਦੀ ਆ। ਹਾਂ ਸਾਹਿਲ, ਬੜਾ ਭੋਲਾ ਬਣਨ ਡਿਆ ਵਾ। ਉੱਠ ਜਰਾ।
ਹੋਇਆ ਕੀ ਆ?
ਤੈਨੂੰ ਨਹੀਂ ਪਤਾ ਕੀ ਹੋਇਆ ਵਾ?
ਕੀ ਹੋਇਆ ਵਾ?
ਮੇਰੀ ਭੈਣ ਦੀ ਜ਼ਿੰਦਗੀ ਬਰਬਾਦ ਕਰਕੇ ਜਾਏਗਾ ਕਿੱਧਰ?
ਉਹ ਕਿਹੜੀ ਜ਼ਿੰਦਗੀ ਉਹਦੀ ਬਰਬਾਦ ਕਰਤੀ ਮੈਂ? ਤੈਨੂੰ ਪਤਾ ਵੀ ਹੈਗਾ ਕੁਛ? ਐਵੇਂ ਮੇਰੇ ਤੇ ਇਲਜ਼ਾਮ ਲਾਈ ਜਾਨੀ ਤੂੰ।
ਮੇਰੀ ਗੱਲ ਸੁਣ ਲੈ। ਤੇਰਾ ਵਿਆਹ ਹੋਊਗਾ ਤੇ ਉੱਥੇ ਹੋਊਗਾ, ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੋਊ।
ਮੇਰੇ ਨਾਲ ਗੱਲ ਕਰਨ ਦੀ ਕੋਈ ਲੋੜ ਨਹੀਂ ਆ। ਭਾਈ ਗਏ ਨਾ ਕੰਮ ਤੇ, ਮੈਂ ਬੁਲਾ ਕੇ ਲਿਆਉਣਾ ਉਹਨਾਂ ਨੂੰ, ਆਪੇ ਗੱਲ ਕਰ ਲੈਣਗੇ।
ਬਹੁਤਾ ਭੋਲਾ ਭਾਲਾ ਨਾ ਬਣ, ਤੈਨੂੰ ਵੀ ਪਤਾ ਵਾ ਕਿ ਤੇਰਾ ਕੀ ਰਿਲੇਸ਼ਨ ਆ ਉਹਦੇ ਨਾਲ। ਚੰਗੀ ਤਰ੍ਹਾਂ ਸੋਚ ਲੈ।
ਉਹ ਤੁਸੀਂ ਨਾ ਇੱਕ ਤਰਫਾ ਗੱਲ ਸੁਣ ਕੇ ਨਾ ਉਹਦੇ ਤੇ ਯਕੀਨ ਨਾ ਕਰੀ ਜਾਓ।
ਇੱਕ ਤਰਫਾ?
ਤੁਹਾਨੂੰ ਵੀ ਪਤਾ ਤੁਹਾਡੀ ਭੈਣ ਕਿਦਾਂ ਦੀ ਆ।
ਤੇਰੇ
ਨਹੀਂ ਕੁੜੀਏ, ਆਪਣੀ ਦਾਇਰੇ 'ਚ ਰਹਿ ਤੂੰ ਜਰਾ। ਹੱਥ ਕਿਸ ਤਰ੍ਹਾਂ ਚੁੱਕੇ ਮੁੰਡੇ ਤੇ?
ਉਹਨੂੰ ਪੁੱਛ, ਉਹਨੂੰ ਪੁੱਛ ਕਿ ਉਹਨੇ ਕੀਤਾ ਕੀ ਆ।
ਸਾਡੇ ਘਰ ਰਹਿ ਕੇ ਤੂੰ ਮੁੰਡੇ ਤੇ ਹੱਥ ਕਿਵੇਂ ਚੁੱਕਿਆ?
ਮਾਤਾ, ਉਹਨੂੰ ਪੁੱਛ।
ਤੇ ਹਰਾਮ ਕਰਦਾ ਹੀ ਰਹਿਣਾ।
ਮੇਰੀ ਗੱਲ ਸੁਣ ਲੈ।
ਕੀ ਸੁਣ ਲੈ?
ਮੇਰੀ ਭੈਣ ਦੀ ਉਹਨੇ ਜ਼ਿੰਦਗੀ ਬਰਬਾਦ ਕੀਤੀ ਆ, ਜ਼ਿੰਦਗੀ।
ਤੇਰੀ ਅਸੀਂ ਦੋਵਾਂ ਨੇ ਤੈਨੂੰ ਸੁਣਾ ਦੇਈ।
ਤੇ ਮੈਂ ਛੱਡਣਾ ਨਹੀਂ ਨਾ ਤੈਨੂੰ ਤੇ ਨਾ ਉਹਨੂੰ।
ਤੂੰ ਵੇਖਣ ਗਈ ਐ? ਤੂੰ ਵੇਖਣ ਗਈ? ਤੈਨੂੰ
ਕੋਈ ਨਹੀਂ, ਵੇਖ ਲੈਣਾ ਮੈਂ ਫਿਰ।
ਮੇਰੀ ਗੱਲ ਸੁਣ ਲਓ।
ਰਹਿਣ ਦੇ, ਤੈਨੂੰ ਵੀ ਉੱਥੇ ਹੀ ਘੱਲਾਂਗੇ ਜਿੱਥੇ ਉਹਨੂੰ ਉੱਥੇ ਤੈਨੂੰ ਘੱਲਾਂਗੇ।
ਪਹਿਲੇ ਪੁੱਛੋ ਕਿ ਉਹਨੇ ਕੀਤਾ ਕੀ ਆ।
ਕੀ ਪੁੱਛਣਾ? ਕੁਛ ਨਹੀਂ ਕੀਤਾ ਉਹਨੇ, ਕੁਛ ਨਹੀਂ ਕੀਤਾ।
ਉਹ ਖਬਰਦਾਰ ਮੇਰੀ ਮੰਮੀ ਨੇ ਏਦਾਂ ਗੱਲ ਕਰਨ ਦੀ। ਪਤਾ ਹੈਗਾ ਤੈਨੂੰ ਕੁਝ?
ਇਹਦੀ ਪਾਰਾ ਵੱਧ ਗਿਆ ਈ ਇਹਦਾ, ਇਹਦੀ ਆਕੜ ਵੱਧ ਗਈ।
ਪਿੱਛੇ ਹੋ ਕੇ ਗੱਲ ਕਰ ਮੇਰੇ ਨਾਲ।
ਤੂੰ ਹੱਥ ਚੁੱਕਣਾ ਸਾਡੇ ਘਰ ਆ ਕੇ ਸਾਡੀਆਂ ਮੈਨੂੰ ਬਿਉਂ ਕਰਨ ਡਈ।
ਆ ਮਾਤਾ, ਪੁੱਛ ਤੇ ਲੈ, ਉਹਨੇ ਕੀਤਾ ਕੀ ਆ?
ਚੁੱਪ ਕਰ, ਕਿੱਥੇ ਵਾ? ਕੁਛ ਨਹੀਂ ਕੀਤਾ ਉਹਨੇ, ਕੁਛ ਨਹੀਂ ਕੀਤਾ ਉਹਨੇ।
ਪੁੱਛ।
ਜਿਹੜੀ ਗੱਲ ਕਰਨੀ ਨਾ ਆਪਣੇ ਘਰ ਵਾਲੇ ਨਾਲ ਕਰੀ, ਸਾਡੇ ਨਾਲ ਗੱਲ ਕਰਨ ਦੀ ਕੋਈ ਲੋੜ ਨਹੀਂ ਹੈਗੀ।
ਜਾ ਕੇ ਕਰ ਉਧਰ।
ਉਹਦੀ ਥਾਂ ਜੇ ਤੇਰੀ ਧੀ ਹੁੰਦੀ ਨਾ ਤੇ ਤੈਨੂੰ ਪਤਾ ਲੱਗਦਾ ਕਿ ਮੈਂ ਕਹਿਣ ਕੀ ਡਈ ਆ।
ਉਹਨੇ ਕੋ ਕੀਤਾ ਹੀ ਨਹੀਂ ਤੇ ਧੀ ਮੇਰੀ ਨੂੰ ਕੀ ਕਰਨਾ ਈ ਤੂੰ? ਤੂੰ ਆਪਣੇ ਦਾਇਰੇ 'ਚ ਰਹਿ, ਧੀ ਮੇਰੀ ਨੂੰ ਨਾ ਗੱਲ ਕਰ ਕੋਈ ਵੀ ਤੇ ਨਾ ਮੇਰੇ ਕਰਨ ਪੁੱਤ, ਨਹੀਂ ਤੇ ਮੈਂ ਜਿੱਥੋਂ ਲਿਆਂਦੀ ਉੱਥੋਂ ਦਊਂਗੀ ਛੱਡ।
ਉਹ ਬਸ ਕਰ ਮਾਤਾ, ਉਹਨੂੰ ਨੂੰਹ ਬਣਾ ਕੇ ਇਸ ਘਰ ਚ ਲੈ ਆ ਤੇ ਚੰਗੀ ਰਹੇਂਗੀ, ਚੰਗੀ ਰਹੇਂਗੀ।
ਸਮਝ ਲੱਗੀ? ਤੂੰ ਚੁੱਪ ਕਰਕੇ ਨਹੀਂ ਲਿਆਉਣਾ, ਨਹੀਂ ਲਿਆਉਣਾ, ਨਹੀਂ ਲਿਆਉਣਾ, ਨਹੀਂ ਲਿਆਉਣਾ।
ਨਾ ਲਿਆ ਫਿਰ ਤੈਨੂੰ ਮੈਂ ਦੱਸਦੀ ਕਿਉਂ ਨਾ ਲਿਆਏਂਗੀ ਤੂੰ।
ਨਾਲੇ ਤੂੰ ਜਿਹੜੀ ਆ ਮੇਰੇ ਚਪੇੜ ਮਾਰੀ ਨਾ, ਇਹ ਤੈਨੂੰ ਬੜੀ ਮਹਿੰਗੀ ਪੈਣੀ ਓ।
ਮੇਰੀ ਸੁਣ, ਤੂੰ ਤਾਂ ਨਾ ਕਰ।
ਅੱਛਾ, ਚਪੇੜ ਕੀ ਤੇਰਾ ਤੇ ਵੇਖੀ ਮੈਂ ਬਣਾਉਣੀ ਕੀ ਆ।
ਇਹ ਤੈਨੂੰ ਦੱਸਦੇ ਆ ਜਰਾ, ਖਲੋ ਜਾ ਤੂੰ ਜਰਾ। ਸੱਦ ਤੂੰ ਜਰਾ ਮੁੰਡੇ ਨੂੰ, ਵੱਡੇ ਨੂੰ, ਵੱਡੇ ਮੁੰਡੇ ਨੂੰ ਸੱਦ।
ਤੂੰ ਚਪੇੜ ਦੀ ਗੱਲ ਕਰਦਾ ਵਾ? ਤੇਰੇ ਕੀ ਦਿਲ 'ਚ ਆ? ਕਿਸੇ ਵੀ ਧੀ ਦੀ ਜ਼ਿੰਦਗੀ ਬਰਬਾਦ ਕਰਕੇ ਤੂੰ ਚੁੱਪ ਕਰਕੇ ਬਹਿ ਜਾਏਗਾ ਤੇ ਵਿਆਹ ਕਿਸੇ ਹੋਰ ਨਾਲ ਕਰਾ ਲੇਗਾ? ਭੁੱਲ ਜਾ। ਇੰਨਾ ਘਟੀਆ ਮੁੰਡਾ, ਨਾ ਸ਼ਰਮ ਨਾ ਹਯਾ ਇਹਨੂੰ।
ਨੀ ਚੁੱਪ ਕਰ ਜਾ, ਪਤਾ ਨਹੀਂ ਤੇਰੀ ਭੈਣ ਕਿੱਥੇ ਖੇ ਖਾ ਕੇ ਆਈ ਆ ਤੇ ਸਾਡੇ ਖਬਰ ਖਾਂਦੀਆਂ ਕਿਤੇ ਹੋਰ ਜੇ ਖੇ ਤੇ ਨਾ ਮੇਰੇ ਮੁੰਡੇ ਦਾ ਲਾਉਣ ਡਈ ਤੇ ਸ਼ਰਮ ਨਹੀਂ ਆਉਂਦੀ ਤੈਨੂੰ?
ਮੰਮੀ ਜੀ, ਕੋਈ ਸ਼ਰਮ ਨੂੰ ਹੱਥ ਮਾਰੋ, ਤੁਸੀਂ ਮਾਰੋ,
ਤੈਨੂੰ ਸ਼ਰਮ, ਮੈਂ ਤਾਂ ਥੱਪੜ ਮਾਰਨਾ ਖਿੱਚ ਕੇ।
ਤੁਸੀਂ ਮਾਰੋ ਸ਼ਰਮ ਨੂੰ ਹੱਥ ਕਿ ਤੁਸੀਂ ਕੀ ਬੋਲਦੇ ਪਏ ਜੇ।
ਮੈਂ ਸ਼ਰਮ ਨਹੀਂ, ਮੈਂ ਤੇਰੇ ਥੱਪੜ ਮਾਰਾਂਗਾ ਥੱਪੜ, ਸਮਝ ਲੱਗੀ?
ਉਹਦੇ ਥਾਂ ਮਾਤਾ ਅੱਜ ਤੇਰੀ ਤੇ ਆਪਣੀ ਧੀ ਹੁੰਦੀ।
ਥੱਪੜ ਮਾਰਾਂਗੀ ਖਿੱਚ ਕੇ, ਤੈਨੂੰ ਗਿਆਨ ਹੋ ਜਾਊਗਾ ਤੈਨੂੰ।
ਮੰਮੀ, ਥੱਪੜ ਮਾਰਨੇ ਦਾ ਸੌਖਾ ਨਹੀਂ ਹੈ।
ਤੂੰ ਹੱਥ ਛੱਡ, ਬਦਤਮੀਜ਼ ਕਿੱਥੋਂ ਦੀ।
ਤੂੰ ਲਾ ਗਿਆ ਵਾ ਹੱਥ, ਤੈਨੂੰ ਦੱਸਾਂ ਮੈਂ, ਤੂੰ ਨਾ ਆਪਣੀ ਹੱਦ 'ਚ ਰਹਿ, ਨਹੀਂ ਤੇ ਮੈਂ ਆਪਣੀ ਹੱਦ ਭੁੱਲ ਜਾਊਂਗਾ ਕਿ ਤੂੰ ਮੇਰੀ ਭਰਜਾਈ ਆ।
ਆ ਤੂੰ ਮੇਰੇ ਤੋਂ ਦੂਰ ਰਹਿ, ਮੇਰੀ ਅੱਖਾਂ ਸਾਹਮਣੇ ਨਾ। ਤੈਨੂੰ ਮੈਂ ਇੰਨੀ ਗੱਲ ਕਹਿਤੀ ਹੂੰ ਕਿ ਮੇਰੀਆਂ ਅੱਖਾਂ ਤੋਂ ਪਰੇ ਚਲ ਜਾ, ਮੈਨੂੰ ਧੱਪ ਚੜਦਾ ਤੇਰੇ ਵੱਲ ਵੇਖ ਕੇ। ਸਾਹਿਲ, ਤੇ ਮੇਰੀ ਭੈਣ ਦੀ ਡੋਲੀ ਆਊਗੀ ਨਾ ਮਾਤਾ, ਤੇ ਇੱਥੇ ਆਊਗੀ। ਇਹਨੂੰ ਕਹਿ ਵਿਆਹ ਕਰਾਵੇਗਾ ਤੇ ਉਹਦੇ ਨਾਲ ਕਰਾਵੇਗਾ, ਕਰਾਵੇ ਹੋਰ ਕਿਸੇ ਨਾਲ ਇੱਕ ਦਮ
ਤੂੰ ਕਰਾ ਕੇ ਵਿਖਾ ਮੇਰਾ ਵਿਆਹ ਕਿਤੇ।
ਉਹਦੇ ਨਾਲ ਨਹੀਂ ਕਰਾਉਣਾ ਵਿਆਹ ਉਹਨੇ।
ਮੈਂ ਉਹਦੇ ਨਾਲ ਕਰਾਉਣਾ ਈ, ਤੂੰ ਕਰਾ ਹੋਰ ਕਿਸੇ ਨਾਲ
ਤੂੰ ਵਿਆਹ ਕਰਾਉਣਾ? ਕਰਾਉਣਾ ਤਾਂ ਮੈਂ ਵਿਆਹ ਵਾ, ਕਦੀ ਹੋਊਗਾ ਨਹੀਂ ਵਿਆਹ ਉੱਥੇ।
ਕਰਾ।
ਚੱਲ ਵੇ ਸਾਹਿਲ ਛੱਡ, ਇਹੋ ਜਿਹਾ ਨਾ ਮੂੰਹ ਨਹੀਂ ਲੱਗੀਦਾ, ਇਹੋ ਜਿਹੀਆਂ ਬਾਅਦੋਂ ਜਾ ਕੇ ਥਾਣੇ ਬਹਿ ਜਾਂਦੀਆਂ ਈ, ਬਦਤਮੀਜ਼ੀਆਂ ਹੁੰਦੀਆਂ ਈ।
ਮੇਰੀ ਭੈਣ ਦੀ ਜ਼ਿੰਦਗੀ ਬਰਬਾਦ ਕਰਕੇ। ਉਹ ਮੇਰੀ ਭੈਣ ਦੀ, ਮੇਰੀ ਭੈਣ ਦੀ।
ਇਹ ਤਮੀਜ਼ ਆਈ ਗਣ ਥੋੜੀ ਨਾ ਇਹਦੀ ਭੈਣ ਨੂੰ ਤੇ ਨਾ ਇਹਨੂੰ, ਅਕਲ ਮਿਹਨਤ ਨਹੀਂ ਹੈਗੀ ਮਾਸਾ ਵੀ।
ਉਹ ਬਸ ਕਰ ਮਾਤਾ, ਆਪਣਾ ਮੂੰਹ ਨਾ ਗੰਦਾ ਕਰ। ਅਸੀਂ ਬੜੀਆਂ ਵਧੀਆ ਵਾ ਦੋਵੇਂ ਭੈਣਾਂ। ਤੇ ਕਰਾ ਵਿਆਹ ਆਪਣੇ ਪੁੱਤ ਦਾ, ਕਿੱਦਾਂ ਕਰਾਉਣੀ ਤੂੰ ਹੋਰ ਥਾਂ, ਤੈਨੂੰ ਫਿਰ ਮੈਂ ਦੱਸੂਗੀ।
ਨੀ ਤੂੰ ਵੇਖੀ ਸਹੀ, ਇਸੇ ਘਰ ਤੇ ਡੋਲੀ ਲਿਆਉਂ ਦੂਜੇ ਕੁੜੀ ਦੀ, ਤੇਰੀ ਨਹੀਂ ਲਿਆਉਂਦੀ। ਉਹ ਬੜੀ ਛਾਊ ਨਹੀਂ ਆ, ਬਦਤਮੀਜ਼ ਕੁੜੀ ਆ।
ਕੋਈ ਗੱਲ ਨਹੀਂ ਮਾਤਾ, ਜਿੱਦਣ ਡੋਲੀ ਆਊਗੀ ਨਾ ਉਦੋਂ ਤੈਨੂੰ ਵੇਖੂਗੀ ਮੈਂ, ਤੂੰ ਕਿੱਦਾਂ ਕਿਸੇ ਹੋਰ ਦੀ ਡੋਲੀ ਲਿਆਉਂਦੀ ਇਸ ਘਰ 'ਚ।
ਬੇਟਾ ਸਾਹਿਲ, ਮੈਨੂੰ ਬੜਾ ਗੁੱਸਾ ਚੜਿਆ। ਵੇਖ ਜੋ ਕੁਛ ਸ਼ੰਮੀ ਕਹਿਣ ਡਈ ਆ, ਉਹ ਕਿਤੇ ਸੱਚ ਤੇ ਨਹੀਂ ਆ ਬੇਟਾ?
ਮੰਮੀ, ਤੁਸੀਂ ਕਿਵੇਂ ਦੀਆਂ ਗੱਲਾਂ ਕਰਦੇ ਜੇ? ਤੁਹਾਨੂੰ ਮੇਰੇ ਤੇ ਯਕੀਨ ਨਹੀਂ ਆ?
ਯਕੀਨ ਹੈਗਾ ਤੇ ਪੁੱਤ ਤਾਂ ਹੀ ਮੈਂ ਉਹਦੇ ਨਾਲ ਲੜੀ ਆ। ਤੂੰ ਸਾਨੂੰ ਕਿਤੇ ਨੀਵਿਆਂ ਨਾ ਕਰਾ ਦੀ, ਨਾ ਆਪਣੇ ਭਰਾ ਨੂੰ ਤੇ ਨਾ ਆਪਣੀ ਮਾਂ ਨੂੰ। ਮੈਂ ਲੜਨ ਜੋਗੀ ਰਵਾਂ ਉਹਨਾਂ ਨਾਲ।
ਮੰਮੀ, ਮੈਨੂੰ ਤੁਹਾਡੇ ਸਿਰ ਦੀ ਸਹੁੰ ਲੱਗੇ, ਜੋ ਕੁਝ ਵੀ ਭਾਬੀ ਕਹਿੰਦੀ ਆ ਨਾ, ਇਦਾਂ ਦਾ ਕੁਝ ਵੀ ਨਹੀਂ ਹੈਗਾ।
ਫਿਰ ਤੂੰ ਚਿੰਤਾ ਨਾ ਕਰ, ਮੈਂ ਤੇਰੇ ਨਾਲ ਆ। ਵੇਖਦੀ ਕਿੱਦਾਂ ਲਿਆਉਂਦੀ ਇੱਥੇ ਵਿਆਹ ਕੇ। ਮੈਂ ਲਿਆਉਣੀ ਆ, ਤੂੰ ਉਹਨੇ ਲਿਆਉਣੀ ਵਿਆਹ ਕੇ। ਇਹਨੂੰ ਵੀ ਉੱਥੇ ਨਾ ਪਹੁੰਚਾਇਆ ਤਾਂ ਗੱਲ ਕਰੀ, ਜਿਆਦੀਆਂ ਨੇ ਗੱਲਾਂ ਕੀਤੀਆਂ ਤੇ ਇਹਦੇ ਬਹੁਤੀਆਂ ਗੱਲਾਂ ਮੂੰਹ ਕੱਢਣ ਡੈ ਪਈ ਐ, ਬਹੁਤਾ ਹੀ ਭੌਂਕਣ ਲੱਗ ਪਈ ਕੁੱਤੇ ਵਾਂਗੂ ਇਹ।
ਵੇਖ ਲਾ, ਆ ਸਿਮਰਤ ਨੇ ਸਾਡੀ ਕਿੱਡੀ ਬੇਇੱਜ਼ਤੀ ਕਰਵਾਤੀ ਹੈ।
ਬਹੁਤੀ ਜ਼ਿਆਦਾ ਕਰਾਈ ਆ, ਜਿੰਨੀ ਹੋ ਸਕੇ ਨਾ ਉਨੀ ਕਰਵਾਈ ਜੇ। ਮੇਰੀ ਗੱਲ ਸੁਣ ਲਓ ਚਾਚੀ ਜੀ, ਆਪਾਂ ਨਹੀਂ ਜੇ ਵਿਆਹ ਉਹਦਾ ਉੱਥੇ ਕਰਨਾ ਹੈਗਾ।
ਲੈ, ਉੱਥੇ ਕਿਉਂ ਕਰਨਾ? ਮੈਨੂੰ ਪਤਾ ਤੂੰ ਕਿਉਂ ਕਹਿਣ ਡਈ, ਕਿਉਂਕਿ ਆਪਣੀ ਸ਼ੰਮੀ ਉੱਥੇ ਹੈਗੀ ਹੈ ਨਾ।
ਹਾਂ।
ਇਹਦੇ ਨਾਲੇ ਤੈਨੂੰ ਪਤਾ ਕਿੰਨੀ ਚੁਸਤ ਹੈਗੀ ਏ।
ਜ਼ਿਆਦਾ ਤੇਜ਼ ਆ ਸ਼ੰਮੀ ਤੇ ਵਿਚਾਰੀ ਕੁਛ ਬੋਲਦੀ ਨਹੀਂ, ਸੱਸ ਕਹਿ ਵੀ ਦਿੰਦੀ ਤਾਂ ਵੀ ਨਹੀਂ ਬੋਲਦੀ।
ਹਾਂ।
ਇਹਨੇ ਤਾਂ ਉਹਦਾ ਫੱਕਾ ਨਹੀਂ ਛੱਡਣਾ। ਮੇਰੀ ਗੱਲ ਸੁਣੋ, ਕੁਛ ਕਰੋ ਚਾਚੀ ਜੀ, ਦਿਮਾਗ ਲਾਓ, ਇਹਨੂੰ ਕਿਵੇਂ ਟਾਲੀਏ ਸਿਮਰਤ ਨੂੰ।
ਤੁਹਾਨੂੰ ਦਿਮਾਗ ਲਾਉਣ ਦੀ ਲੋੜ ਨਹੀਂ ਆ, ਆ ਮੈਂ ਕਰਤਾ ਵਾ।
ਲੈ।
ਪੁੜੀ ਲੈਂਦੀ ਆ, ਇਹਨੂੰ ਸਿਰਫ ਪਾਣੀ 'ਚ ਘੋਲ ਕੇ ਦਿਓ ਤੇ ਉਹਨੂੰ ਦੇ ਦਿਓ।
ਸਿਮਰਤ ਨੂੰ ਦੇ ਦਈਏ, ਖਾਤਮਾ ਹੋ ਜਾਏਗਾ ਉਹਦਾ।
ਖਤਮ ਹੋ ਜੂਗੀ।
ਖਾਤਮਾ ਹੋ ਜਾਏਗਾ, ਸਦਾ ਲਈ ਹੋ ਜਾਏਗਾ।
ਚਾਚੀ ਸਿਰੋਂ ਬਲਾ ਲੱਥੇਗੀ, ਕਲੰਕ ਲੱਥੇਗਾ ਆਪਣਾ।
ਹਾਂ, ਮੇਰੇ ਪੁੱਤ ਦੀ ਬੇਇੱਜ਼ਤੀ ਕਰਵਾਤੀ ਹੈ।
ਅਸੀਂ ਬਾਰ-ਬਾਰ ਆਪਣੀ ਬੇਇੱਜ਼ਤੀ ਨਹੀਂ ਕਰਾ ਸਕਦੇ, ਇਹਨੂੰ ਛੇਤੀ ਛੇਤੀ ਘੋਲੋ।
ਘੋਲ ਵੇਖਣਗੇ ਨੀ।
ਸਾਰਾ ਘੋਲਦਾ।
ਹਾਂ, ਸਾਰਾ ਘੋਲ ਵਾਲਾ ਫੜ।
ਘੋਲ ਘੋਲ, ਪਾਣੀ ਫੜੋ, ਪਾਣੀ ਫੜੋ, ਘੋਲੋ।
ਲਿਆਓ, ਲੈ ਕੇ ਆਓ, ਫਾਹ ਮਕਾਈਏ ਉਹਦਾ।
ਲੈ ਚੱਲ, ਚਮਚਾ ਕਿੱਥੇ? ਫੜ।
ਚਮਚ ਫੜੋ, ਘੋਲੋ ਇਹਨੂੰ।
ਲੈ ਲੱਕੀ, ਇਹ ਤਾਂ ਤੂੰ ਕੰਮ ਬੜਾ ਵਧੀਆ ਕੀਤਾ ਈ।
ਇਹਨਾਂ ਨੇ ਤਾਂ ਸਾਡੀ ਟੈਨਸ਼ਨ ਹੀ ਲਾਹ ਦਿੱਤੀ ਚਾਚੀ।
ਚਾਚੀ ਜੀ, ਇਹਨੇ ਸਾਡੀ ਬੜੀ ਬਦਨਾਮੀ ਕਰਾਈ ਆ।
ਚਲੋ।
ਚਲੋ।
ਇਹ ਚਾਚੀ ਜੀ, ਇਹ ਤੁਸੀਂ ਕੰਮ ਕਰੋ।
ਲੈ ਪੁੱਤ, ਇਹ ਕੰਮ ਮੈਂ ਹੀ ਕਰਦੀ ਹਾਂ। ਚਲੀਏ ਫਿਰ?
ਆ ਜਾਓ।
ਚਲੋ ਆਓ ਤੁਰੋ।
ਸਿਮਰਤ, ਇੰਜ ਕਿਉਂ ਬੈਠੀ ਆ?
ਕੀ ਹੋਇਆ?
ਕੀ ਸੋਚਣ ਦੀ ਦੱਸ?
ਤੂੰ ਕੁਝ ਖਾਧਾ ਹੀ ਨਹੀਂ।
ਹੈਂ, ਆ ਪਾਣੀ ਪੀ ਲਾ।
ਮੈਂ ਨਹੀਂ ਪਾਣੀ ਪੀਣਾ, ਚਲ ਜਾਓ ਤੁਸੀਂ ਸਾਰੇ ਜਾਣੇ ਇੱਥੋਂ।
ਸਿਮਰਤ, ਹੋਇਆ ਕੀ ਇਹ ਦੱਸ? ਜਿੱਥੇ ਤੂੰ ਕਹੇਂਗੀ ਤੇਰਾ ਉੱਥੇ ਹੀ ਵਿਆਹ ਕਰਾਂਗੇ, ਠੀਕ ਹੈ? ਹਾਂ, ਮੈਂ ਆਪਣੇ ਆਪਣੇ ਹੱਥੀਂ ਪਾਣੀ ਪਿਆਉਂਗਾ ਭੈਣ ਨੂੰ।
ਤੇਰਾ ਵੀਰ ਮੰਨ ਗਿਆ ਈ।
ਗੁੱਸਾ ਛੱਡ ਦੇ ਹੁਣ।
ਪਾਣੀ ਪੀ ਲਾ।
ਤੁਸੀਂ ਮੰਨ ਗਏ ਜੇ ਨਾ ਵੀਰੇ?
ਹਾਂ ਹਾਂ, ਲੈ ਦੱਸ, ਮੰਨ ਗਏ। ਲੈ ਦੱਸ, ਮੇਰੀ ਭੈਣ ਇੰਨੇ ਚਿਰ ਦੀ ਭੁੱਖੀ ਬੈਠੀ ਆ ਤੇ ਮੈਂ ਕਿਹਾ ਚੱਲ ਪਾਣੀ ਪੀ ਲਿਆ। ਠੀਕ ਹੈ, ਪਾਣੀ ਪੀ ਲਾ। ਪੀ ਲਾ, ਪੀ ਲਾ, ਪੀ ਲਾ, ਪੀ ਲਾ।
ਪੀਲਾ ਪੀਲਾ ਪੁੱਤ ਪਾਣੀ।
ਪੀ ਲਾ।
ਪੀਲਾ ਪੁੱਤ।
ਪੀ ਲਾ, ਉੱਥੇ ਕਰਾਂਗੇ ਤੇਰਾ ਵਿਆਹ।
ਜਿੱਥੇ ਸਾਰਾ ਪੀ, ਸਾਰਾ ਪੀ।
ਸਾਰਾ ਪੀ ਲਾ, ਸਾਰਾ ਪੀ ਲਾ।
ਲੈ, ਕੀ ਵੇਖਣ ਡਈ ਆ?
ਪੀ ਲਾ,
ਕੁਝ ਨਹੀਂ,
ਪੀ ਲਾ, ਦੱਸ, ਪੀ ਲਾ।
ਪੀ ਪੀ ਲਾ, ਪੀ ਲਾ, ਪੀ ਲਾ।
ਪੀਲਾ ਪੀਲਾ ਪੀ।
ਤੈਨੂੰ ਸਾਹਿਲ ਪਸੰਦ ਆ ਨਾ, ਆਪਾਂ ਸਾਹਿਲ ਨਾਲ ਵਿਆਹ ਕਰਾਂਗੇ। ਤੂੰ ਪਾਣੀ ਪੀ ਲਾ।
ਸੀਮਾ ਨੂੰ ਰੋਟੀ ਲਿਆ ਦੀ, ਅੱਛਾ, ਪਾਣੀ ਪੀਣ ਤੋਂ ਬਾਅਦ।
ਪੀ ਪੀ, ਛੇਤੀ ਛੇਤੀ ਪੀ।
ਪੀ ਲਾ, ਸਾਰਾ ਪੀ ਲਾ। ਕੱਲ ਦਾ ਇਹਨੇ ਕੁੜੀ ਨੇ ਕੁਝ ਖਾਦਾ ਨਹੀਂ ਨਾ ਹੈਗਾ।
ਚਾਚੀ ਜੀ, ਮੈਂ ਤਾਂ ਅੱਗੇ ਸੋਚਣ ਡਿਆ ਸੀ, ਭੁੱਖੀ ਇਤਨਾ ਹੀ ਭੁੱਖੀ ਪਾਣੀ ਬੈਠੀ ਅੰਦਰ।
ਵੇਖ ਲਾ, ਤੇਰੇ ਭਰਾ ਨੂੰ ਤੇਰੇ ਤੇ ਕਿੰਨਾ ਤਰਸ ਆਇਆ। ਫੜਾ ਲੈ, ਫੜ ਲੈ ਸੀਮਾ, ਗਲਾਸ ਫੜ ਲੈ।
ਮੇਰੀ ਭੈਣ ਬਹੁਤ ਜਿੱਦ ਕਰਦੀ ਆ। ਬਸ ਹੁਣ ਤੂੰ ਸਦਾ ਹੀ ਸੌਂ ਜਾਣਾ।
ਮੇਰਾ ਗਲਾ। ਵੀਰੇ, ਵੀਰੇ, ਮੈਨੂੰ ਕੀ ਦੇਤਾ ਤੁਸੀਂ? ਵੀਰੇ, ਮੇਰਾ ਗਲਾ, ਮੇਰਾ ਗਲਾ।
ਕੁਛ ਨਹੀਂ ਦਿੱਤਾ, ਕੁਛ ਨਹੀਂ ਦਿੱਤਾ। ਸੌਂ ਜਾ ਬਸ, ਸੌਂ ਜਾ।
ਤੁਸੀਂ ਮੈਨੂੰ ਜ਼ਹਿਰ ਦੇਤਾ।
ਜ਼ਹਿਰ?
ਨਾ ਆਪਾਂ ਤੈਨੂੰ ਜ਼ਹਿਰ ਕਿਉਂ ਦੇਣਾ?
ਪੁੱਤ।
ਤੁਸੀਂ ਮੈਨੂੰ ਜ਼ਹਿਰ ਦੇਤਾ ਜੇ।
ਨਹੀਂ, ਨਹੀਂ।
ਕਹਿੰਦੀ ਸੀ ਮੈਂ ਸਾਹਿਲ ਨਾਲ ਵਿਆਹ ਕਰਵਾਉਣਾ। ਲੈ ਸੀਮਾ, ਇਹ ਤਾਂ ਲੱਗੀ।
ਤੂੰ ਕੀ ਸੋਚਿਆ?
ਮੰਮੀ, ਮੈਨੂੰ ਬਚਾ ਲਾ ਮੰਮੀ।
ਤੂੰ ਕੀ ਸੋਚਿਆ? ਤੂੰ ਸਾਡੀ ਬਦਨਾਮੀ ਕਰਾ ਦੇਂਗੀ?
ਮੰਮੀ।
ਹੁਣ ਇਹਦਾ ਅੰਜਾਮ ਆਪੇ ਭੁਗਤ।
ਮੰਮੀ ਨੀ, ਮੰਮੀ ਨੇ ਕਿੱਥੇ ਆਉਣਾ?
ਉਹ ਮੰਮੀ ਨੂੰ ਨਾ ਯਾਦ ਕਰ, ਸਾਹਿਲ ਨੂੰ ਯਾਦ ਕਰ।
ਸਾਹਿਲ।
ਵਾਏ ਤੇ ਸਾਹਿਲ।
ਲਓ।
ਚੱਲ, ਕੰਮ ਤੇ ਤਾਂ ਹੋ ਗਿਆ।
ਸਿਮਰਤ, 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 ਸਿਮਰਤ। ਲੱਕੀ, ਕੁੜੀ ਨੂੰ ਮਾਰਤਾ ਈ।
ਕੀ ਹੋਇਆ ਭੈਣ ਜੀ?
ਮੰਮੀ, ਕੀ ਹੋਇਆ?
ਕਿਹਨੇ ਰਲ ਕੇ ਮੇਰੀ ਧੀ ਮਾਰਤੀ ਜੇ?
ਹਾਏ ਭੈਣ ਜੀ।
ਕਿੱਥੇ ਮੇਰੀ ਕੁੜੀ?
ਭੈਣ ਜੀ, ਕੀ
ਮੰਮੀ, ਹੋਇਆ ਕੀ ਆ?
ਜ਼ਹਿਰ ਦੇ ਕੇ ਮਾਰਤਾ ਈ ਮੇਰੀ ਕੁੜੀ ਨੂੰ।
ਮੰਮੀ।
ਚੱਲੀ ਮੈਂ ਥਾਣੇ, ਹੁਣੇ ਜਾ ਕੇ ਰਿਪੋਰਟ ਕਰਨੀ ਤੁਹਾਡੇ ਤੇ। ਤੂੰ ਬੜੀ ਬਣੀ ਫਿਰਨੀ ਹੈ।
ਭੈਣ ਜੀ, ਕੀ ਹੋਇਆ ਤੁਹਾਨੂੰ?
ਬੜੀ ਉਹਨੂੰ ਬਣੀ ਫਿਰਨੀ, ਮੇਰੀ ਧੀ, ਮੇਰੀ ਧੀ।
ਮੰਮੀ, ਹੋਸ਼ 'ਚ ਆਓ।
ਚਾਚੀ ਜੀ ਨੇ, ਚਾਚੀ ਜੀ ਨੇ ਕੀ ਕੀਤਾ ਵਾ?
ਮੈਂ ਤਾਂ ਕੁਝ ਵੀ
ਤੁਸੀਂ ਬੜੇ ਬਣੇ ਫਿਰਦੇ, ਮੇਰੀ ਕੁੜੀ ਨੂੰ ਮਾਰ ਦੇ ਤੂੰ, ਤੈਨੂੰ ਮੈਂ ਮਾਰ ਦੇਣਾ ਜਾਨ ਤੋਂ।
ਮੰਮੀ, ਹੋਸ਼ 'ਚ ਆਓ, ਕੀ ਕਰਨ ਹੋਸ਼ 'ਚ ਆਓ, ਕੀ ਹੋਇਆ ਵਾ ਤੁਹਾਨੂੰ?
ਤੈਨੂੰ ਜਾਨ ਤੋਂ ਮਾਰ ਦੇਣਾ ਤੈਨੂੰ ਮੈਂ।
ਤੁਹਾਡਾ ਪੁੱਤ ਹੈ, ਕੀ ਹੋ ਗਿਆ ਤੁਹਾਨੂੰ?
ਪਿੱਛੇ ਹਟੋ ਤੁਸੀਂ, ਮੈਂ ਥਾਣੇ ਜਾ ਕੇ ਰਿਪੋਰਟ ਕਰਨੀ ਤੁਹਾਡੇ ਤੇ।
ਭੈਣ ਜੀ, ਕਿੱਥੇ ਥਾਣੇ? ਗੱਲ ਸੁਣੋ, ਕਿੱਥੇ, ਕੀ ਹੋਇਆ ਕੀ ਤੁਹਾਨੂੰ?
ਹੋ ਗਿਆ ਵਾ?
ਹੋਇਆ ਕੀ ਆ? ਹੋਇਆ ਕੀ ਆ ਭੈਣ ਜੀ? ਹੋਇਆ ਕੀ? ਬੋਲੋ।
ਹੋਇਆ ਕੀ ਨੀ ਆ, ਹੋਸ਼ 'ਚ ਆਓ, ਕੀ ਹੋ ਗਿਆ ਵਾ?
ਹੋਸ਼ 'ਚ ਆਓ, ਹੋਸ਼ 'ਚ ਆਓ।
ਸੀਮਾ, ਮੰਮੀ ਨੂੰ ਕੀ ਹੋ ਗਿਆ ਵਾ?
ਸਿਮਰਤ ਕਿੱਥੇ ਹੈ?
ਸਿਮਰਤ, ਇੱਧਰ ਆਓ, ਆਹ ਵੇਖੋ, ਇੱਧਰ ਆਓ ਸਿਮਰਤ।
ਸਿਮਰਤ, ਤੇ ਆਪ ਤੇ ਕਹਿੰਦੇ ਉਹਨੂੰ ਅੰਦਰ ਰੱਖੋ।
ਆਹ ਵੇਖੋ, ਇੱਧਰ ਵੇਖੋ, ਆਹ ਵੇਖੋ।
ਸਿਮਰਤ।
ਆਹ ਵੇਖੋ ਸਿਮਰਤ।
ਸਿਮਰਤ,
ਕੀ ਹੋਇਆ ਮੰਮੀ ਨੂੰ?
ਮੰਮੀ ਨੂੰ ਕੀ ਹੋਇਆ? ਮੈਨੂੰ ਤੇ ਆਪ ਨਹੀਂ ਪਤਾ।
ਮੈਨੂੰ ਤੇ ਆਪ ਨੂੰ ਨਹੀਂ ਪਤਾ।
ਤੂੰ ਠੀਕ ਹੈ?
ਹਾਂਜੀ ਮੰਮੀ, ਮੈਂ ਠੀਕ ਆ।
ਹੈਂ? ਤੂੰ ਠੀਕ ਹੈ?
ਹਾਂਜੀ ਮੰਮਾ, ਮੈਂ ਠੀਕ ਆ।
ਮੰਮੀ, ਉਹ ਬੈਠ ਜਾਓ ਤੁਸੀਂ।
ਮੰਮੀ,
ਕੀ ਹੋਇਆ?
ਕੀ ਹੋਇਆ ਤੈਨੂੰ?
ਭੈਣ ਜੀ ਠੀਕ ਹੈਗੀ ਆ, ਠੀਕ ਹੈਗੀ ਉਹ।
ਸਿਮਰਤ, ਤੂੰ ਜਿੱਥੇ ਕਹੇਂਗੀ ਤੇ ਉੱਥੇ ਤੇਰਾ ਵਿਆਹ ਕਰਾਵਾਂਗੀ ਮੈਂ।
ਮੰਮੀ, ਤੁਹਾਨੂੰ ਕੀ ਹੋ ਗਿਆ ਵਾ?
ਤੂੰ ਟੈਨਸ਼ਨ ਨਾ ਲੈ।
ਭੈਣ ਜੀ,
ਐਵੇਂ ਉੱਥੇ ਵਿਆਹ ਕਰਾਉਣਾ, ਕਾਹਦੇ ਵਾਸਤੇ ਕਰਾਉਣਾ ਉੱਥੇ ਵਿਆਹ?
ਮੇਰਾ ਬੱਚਾ,
ਮੰਮੀ, ਤੁਸੀਂ ਕਿਹੜਾ ਫੈਸਲਾ ਲੈਣ ਦੇ ਜੇ ਹੁਣ? ਵਿਆਹ ਨਹੀਂ ਕਰਾਉਣਾ ਉੱਥੇ।
ਮੇਰੀ ਗੱਲ ਸੁਣੋ, ਕੀ ਹੋ ਗਿਆ ਵਾ?
ਤੂੰ ਫਿਕਰ ਨਾ ਕਰ, ਤੂੰ ਟੈਨਸ਼ਨ ਨਾ ਲੈ।
ਮੰਮੀ ਨੇ ਲੱਗਦਾ ਕੋਈ ਸੁਪਨਾ ਵੇਖਿਆ।
ਹਾਂ ਮੰਮੀ, ਬਹਿ ਜਾਓ ਤੁਸੀਂ।
ਤੁਸੀਂ ਇੰਨਾ ਲਾਡ ਪਿਆਰ ਨਾ ਕਰੋ, ਅੱਗੇ ਸਿਰੇ ਚੜੀ ਹੋਈ ਆ।
ਤੂੰ ਪਿੱਛੇ ਹਟ।
ਹੋਇਆ ਕੀ ਦੱਸੋਗੇ ਫੇਰ ਹੀ ਪਤਾ ਲੱਗੂਗਾ। ਕੋਈ ਸੁਪਨਾ ਵੇਖਿਆ ਵਾ?
ਸੁਪਨਾ ਵੇਖਿਆ ਇਹਨਾਂ ਨੂੰ ਲੱਗਦਾ ਕੋਈ।
ਸੁਪਨਾ।
ਮੰਮੀ, ਕੀ ਹੋ ਕੀ ਗਿਆ ਵਾ?
ਜੇ ਅੱਜ ਮੈਂ ਸੁਪਨਾ ਵੇਖਿਆ ਨਾ, ਇਹ ਸੱਚ ਵੀ ਹੋ ਸਕਦਾ ਹੈ। ਤੁਸੀਂ ਮੇਰੀ ਧੀ ਨੂੰ ਮਾਰ ਵੀ ਸਕਦੇ ਹੋ।
ਹੈ
ਮਾਰ? ਭੈਣ ਜੀ ਕਿਸ ਤਰ੍ਹਾਂ ਦੀ ਗੱਲਾਂ ਕਰਨ ਡੇ?
ਮੰਮੀ, ਕੀ ਹੋ ਗਿਆ ਤੁਹਾਨੂੰ? ਆਪਾਂ ਕਿਉਂ ਇਹਨੂੰ ਮਾਰਨਾ ਵਾ?
ਮੰਮੀ,
ਕੋਈ ਮੈਨੂੰ ਕੋਈ ਹੱਥ ਨਹੀਂ ਲਾ ਸਕਦਾ,
ਜਿੰਨਾ ਤੁਸੀਂ ਪਿਆਰ ਕਰਦੇ ਉਸ ਤੋਂ ਜ਼ਿਆਦਾ ਆਪਾਂ ਕਰਦੇ ਸਿਮਰਤ ਨੂੰ ਪਿਆਰ।
ਇਹਨੂੰ ਕੋਈ ਕੁਛ ਨਹੀਂ ਕਹਿ ਸਕਦਾ। ਸਿਮਰਤ, ਮੈਂ ਤੇਰੇ ਨਾਲ ਆ, ਤੂੰ ਜਿੱਥੇ ਕਹਿੰਦੀ ਮੈਂ ਉੱਥੇ ਤੇਰਾ ਵਿਆਹ ਕਰਾਉਂਗੀ।
ਨਾਲ?
ਮੰਮੀ, ਮੇਰਾ ਵੀ ਫੈਸਲਾ ਸੁਣ ਲਓ, ਇਹਦਾ ਉੱਥੇ ਵਿਆਹ ਹੋਊਗਾ ਜਿੱਥੇ ਮੈਂ ਚਾਹੂੰਗਾ।
ਤੇ ਤੂੰ ਮੇਰਾ ਵੀ ਫੈਸਲਾ ਸੁਣ ਲੈ, ਜਿੱਥੇ ਮੇਰੀ ਕੁੜੀ ਚਾਹੇਗੀ ਨਾ, ਮੈਂ ਉਹਦਾ ਵਿਆਹ ਉੱਥੇ ਹੀ ਕਰਾਉਂਗੀ। ਤੇਰੀ ਮਰਜ਼ੀ ਮੈਂ ਨਹੀਂ ਚੱਲਣ ਦੇਣੀ।
ਬਸ ਪਿਘਲ ਗਿਆ ਦਿਲ, ਐਡੀ ਛੇਤੀ ਪਿਘਲ ਗਿਆ? ਜਿੱਥੇ ਆਪਾਂ ਜ਼ਬਾਨ ਦਿੱਤੀ ਆ ਮੰਮੀ, ਇਹ ਗੱਲ ਚੇਤਾ ਭੁੱਲ ਗਈ ਆ?
ਖਸਮਾਂ ਨੂੰ ਖਾਏ ਤੇਰੀ ਜ਼ਬਾਨ। ਮੈਂ ਆਪਣੀ ਧੀ ਵੇਖਣੀ ਏ, ਮੈਂ ਜ਼ਬਾਨਾਂ ਨਹੀਂ ਵੇਖਣੀਆਂ। ਔਲਾਦ ਤੋਂ ਵੱਧ ਕੇ ਕੋਈ ਜ਼ਬਾਨਾਂ ਨਹੀਂ ਹੁੰਦੀਆਂ।
ਇੱਕ ਦਿਨ ਮੰਮੀ ਪਛਤਾਓਗੇ, ਮੇਰੀ ਗੱਲ ਯਾਦ ਰੱਖਿਓ।
ਜੇ ਮੇਰੀ ਧੀ ਨੂੰ ਕੁਛ ਹੋ ਗਿਆ ਨਾ, ਤੇ ਮੈਂ ਸਾਰੀ ਜ਼ਿੰਦਗੀ ਪਛਤਾਵਾਂਗੀ, ਕੰਧਾਂ 'ਚ ਟੱਕਰਾਂ ਮਾਰ ਮਾਰ ਕੇ ਰੋਵਾਂਗੀ। ਉਸ ਨਾਲੋਂ ਚੰਗਾ ਕਿ ਮੈਂ ਅੱਜ ਪਛਤਾ ਲਾਂ ਦੋ ਘੜੀਆਂ, ਉਹ ਚੰਗਾ।
ਭੈਣ ਜੀ, ਪਰ ਜਿੱਥੇ ਤੁਸੀਂ ਹਾਂ ਕਰਕੇ ਆਏ ਜੇ, ਉਹਦਾ ਕੀ ਬਣੂਗਾ?
ਕੋਈ ਗੱਲ ਨਹੀਂ ਜਸਬੀਰ, ਜੇ ਮੇਰੀ ਧੀ ਨੂੰ ਕੁਛ ਹੋ ਗਿਆ ਤੇ ਮੈਂ ਕੀ ਕਰਾਂਗੀ?
ਉਹ ਕੁਛ ਨਹੀਂ ਹੁੰਦਾ ਮੰਮੀ, ਤੁਹਾਨੂੰ ਸੁਪਨਾ ਆਇਆ, ਹੋਰ ਕੁਛ ਨਹੀਂ ਹੈ, ਤੁਹਾਡਾ ਵਹਿਮ ਹੈ ਇੱਕ।
ਤੈਨੂੰ ਨਹੀਂ, ਅੱਜ ਸੁਪਨਾ ਆਇਆ ਤੇ ਕੱਲ ਨੂੰ ਸੱਚ ਵੀ ਹੋ ਸਕਦਾ।
ਸੱਚ ਕਿਵੇਂ ਹੋ ਜਾਊਗਾ ਮੰਮੀ?
ਸੱਚ ਕਮਾਲ ਦੀ ਗੱਲ ਹੈ,
ਉਹ ਮਾਰ ਸਕਦਾ?
ਜਿਹੜੀ ਤੂੰ ਧਮਕੀਆਂ ਲਗਾਉਂਦਾ ਪਿਆ ਨਾ, ਇਹ ਤੂੰ ਕੁਛ ਕਰ ਵੀ ਸਕਦਾ ਹੈ।
ਭੈਣ ਜੀ, ਉਹਨੇ ਤਾਂ ਵੈਸੇ ਉਹਨੂੰ
ਤੂੰ ਤੇ ਚੁੱਪ ਹੀ ਰਹਿ। ਤੂੰ ਇਸ ਕਰਕੇ ਨਹੀਂ ਚਾਹੁੰਦੀ ਕਿ ਤੇਰੀ ਧੀ ਉੱਥੇ ਖੁਸ਼ ਵਸਦੀ ਪਈ ਏ ਤੇ ਉੱਥੇ ਇਹ ਜਾਵੇ।
ਨਾ ਭੈਣ ਜੀ, ਨਾ ਭੈਣ ਜੀ, ਮੇਰੇ ਦਿਲ 'ਚ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਮੈਂ ਤਾਂ ਤਦ
ਜੋ ਤੁਹਾਡੇ ਦਿਲਾਂ 'ਚ ਗੱਲਾਂ ਨੇ ਨਾ, ਮੈਨੂੰ ਸਭ ਪਤਾ ਹੈ। ਅੱਜ ਪਤਾ ਨਹੀਂ ਮੈਨੂੰ ਪਰਮਾਤਮਾ ਨੇ ਕੀ ਵਿਖਾਤਾ ਹੈ ਕਿ ਕੁਛ ਵੀ ਹੋ ਸਕਦਾ ਹੈ।
ਮੰਮੀ, ਕੋਈ ਭਰਾ ਇਸ ਤਰ੍ਹਾਂ ਕਰ ਸਕਦਾ ਆਪਣੀ ਭੈਣ ਵਾਸਤੇ? ਉਹਨੂੰ ਮਾਰ ਸਕਦਾ ਵਾ?
ਕਿਹੜੇ ਜ਼ਮਾਨੇ ਦੀ ਗੱਲਾਂ ਕਰਦੀ ਸੀਮਾ ਤੂੰ?
ਮੰਮੀ, ਅੱਜ ਦੇ ਜ਼ਮਾਨੇ ਦੀ ਗੱਲ ਕਰਦੀ ਪਈ ਆ।
ਮੈਂ ਕੁਛ ਨਹੀਂ ਸੁਣਨਾ, ਮੈਂ ਕੁਛ ਨਹੀਂ ਜੇ ਸੁਣਨਾ, ਮੈਂ ਕੁਛ ਨਹੀਂ ਜੇ ਸੁਣਨਾ,
ਚਾਚੀ ਛੱਡਿਆ, ਪੈ ਗਈ ਕਲੇਜੇ 'ਚ ਠੰਡ ਪੈ ਗਈ ਆ।
ਕੁਛ ਨਹੀਂ ਸੁਣਨਾ। ਹਾਂ, ਪੈ ਗਈ।
ਹੈ ਆਪਣੀ ਮਨਾਲੀ ਨਾ ਜਿੱਦ ਸਾਰੀ।
ਚਲੋ, ਚੁੱਪ ਕਰ ਜਾਓ।
ਭੈਣ ਜੀ, ਹੁਣ ਜ਼ਿਆਦਾ ਕੰਮ ਗਰਮ ਹੈਗਾ, ਕੋਈ ਗੱਲ ਨਹੀਂ, ਤੁਸੀਂ 10 ਮਿੰਟ ਬਾਅਦ ਸੋਚ ਕੇ ਦੱਸਿਓ।
ਆ ਜਾ ਸਿਮਰਤ।
ਜਿੱਥੇ ਤੁਸੀਂ ਗੱਲ ਕੀਤੀ ਭੈਣ ਜੀ, ਸਿਮਰਤ ਦਾ ਵਿਆਹ ਉੱਥੇ ਕਰਨਾ ਨਾ?
ਕੋਈ ਆ ਜਾ, ਆ ਜਾ ਤੂੰ।
ਮੰਮੀ, ਮੇਰੀ ਸੁਣ ਲਓ ਗੱਲ, ਤੁਸੀਂ ਗਲਤ ਕਰਨ ਦੇ ਜੇ।
ਮੈਨੂੰ ਧਮਕੀ ਨਾ ਲਾਈ, ਗੱਲ ਕੰਨ ਖੋਲ ਕੇ ਸੁਣ ਲਈ। ਤੇਰੀ ਮਾਂ ਮੈਂ ਵਾਂ ਤੇ ਮੈਨੂੰ ਧਮਕੀ ਨਾ ਲਾ ਲਈ।
ਤੇ ਮੈਨੂੰ ਕੋਈ ਫਿਕਰ ਨਹੀਂ ਆ।
ਚੁੱਪ ਕਰ ਜਾਓ ਤੁਸੀਂ।
ਲੱਕੀ, ਚੁੱਪ ਕਰ ਜਾ, ਹੁਣ ਨਹੀਂ ਤੂੰ ਬੋਲਣਾ, ਚੁੱਪ ਕਰ ਜਾ। ਲੱਕੀ, ਉਹ ਮਾਂ ਹੈਗੀ ਆ, ਜੋ ਕਰਦੀ ਆ ਕਰਨ ਦੇ। ਮੈਂ ਸਮਝਦੀ ਆ ਕਿ ਤੈਨੂੰ ਦੁੱਖ ਆ, ਪਹਿਲਾਂ ਵੀ ਉਹਨੇ ਜੋ ਕੀਤਾ, ਹੁਣ ਵੀ ਜੋ ਕੀਤਾ, ਮੈਂ ਸਮਝ ਸਕਦੀ ਇਹ ਗੱਲ, ਪਰ ਇਹ ਵੇਲਾ ਲੜਨ ਦਾ ਨਹੀਂ ਹੈਗਾ।
ਆ ਟਾਈਮ ਲੜਨ ਦਾ ਨਹੀਂ, ਬਸ। ਚਾਚੀ ਜੀ ਜੋ ਕਹਿੰਦੇ ਠੀਕ ਹੈ।
ਚੁੱਪ ਕਰ ਜਾ।
ਚਾਚੀ ਜੀ, ਮੈਂ
ਚੁੱਪ ਕਰ ਜਾ, ਬਹਿ ਜਾ।
ਬਸ ਬੈਠ ਜਾਓ।
ਨਹੀਂ ਚਾਹੁੰਦਾ ਸੀ ਵੀ ਇਹਦਾ ਰਿਸ਼ਤਾ ਉੱਥੇ ਹੋਵੇ।
ਕੀ ਕਰੇਗਾ ਫਿਰ? ਜੇ ਕਲੇਸ਼ ਕਰੇਗਾ, ਇੱਕ ਅੱਧੇ ਦੀ ਜਾਨ ਚਲੀ ਜਾਣੀ ਓ। ਚੁੱਪ ਕਰ ਜਾ। ਨਾ ਮਾਂ ਨੂੰ ਜਾਂਦਿਆਂ ਵੇਖ ਸਕਦਾ, ਨਾ ਭੈਣ ਨੂੰ ਜਾਂਦਿਆਂ ਵੇਖ ਸਕਦਾ।
ਮੈਂ ਕੀ ਕਰਾਂ?
ਮੰਨ ਜਾ ਭਰਾਵਾ, ਮੰਨ ਜਾ।
ਨਾ ਚਾਚੀ ਜੀ, ਹੱਥ ਨਾ ਜੋੜੋ। ਜਿਸ ਤਰ੍ਹਾਂ ਤੇ ਫਿਰ ਤੁਸੀਂ ਕਹੋਗੇ, ਫਿਰ ਮੈਂ ਉਸ ਤਰ੍ਹਾਂ ਹੀ ਕਰਾਂਗਾ।
ਵੇ ਮੈਨੂੰ ਕਹਿਣਾ ਹੀ ਪੈਣਾ ਹੈ। ਤੂੰ ਸੁਣਿਆ ਨਹੀਂ ਉਹ ਭੈਣ ਜੀ ਕੀ ਕਹਿ ਕੇ ਗਏ ਆ? ਤੂੰ ਹੀ ਨਹੀਂ ਚਾਹੁੰਦੀ ਮੇਰੀ ਕੁੜੀ ਉਸ ਘਰ ਜਾਵੇ। ਸੀਮਾ, ਮੇਰੇ ਦਿਲ 'ਚ ਇਹੋ ਜਿਹਾ ਕੋਈ ਵਹਿ ਹੈ ਨਹੀਂ।
ਮੈਨੂੰ ਪਤਾ ਚਾਚੀ ਜੀ।
ਮੇਰੀ ਕੁੜੀ ਵੀ ਜੇ ਉੱਥੇ ਜਾਵੇ ਤੇ ਮੈਨੂੰ ਚੰਗਾ ਲੱਗੇਗਾ। ਸਿਮਰਤ ਮੇਰੀ ਆਪਣੀ ਆ, ਉਹਨਾਂ ਮੈਂ ਸ਼ਮੀ ਨੂੰ ਨਹੀਂ ਪਿਆਰ ਕੀਤਾ ਸਿਮਰਨ ਨੂੰ ਤੈਨੂੰ ਕੀਤਾ।
ਜਿੰਨਾ ਦੀ ਸਿਮਰਤ ਨੂੰ।
ਚਾਚੀ, ਤੁਹਾਨੂੰ ਕੀ ਪਤਾ ਮੈਂ ਸਿਮਰਤ ਨੂੰ ਪਿਆਰ ਨਹੀਂ ਕਰਦਾ? ਤੁਹਾਨੂੰ ਤਾਂ ਪਤਾ ਮੈਂ ਸਿਮਰਤ ਨੂੰ ਬਹੁਤ ਪਿਆਰ ਕਰਦਾ ਵਾਂ।
ਲੱਕੀ ਨਹੀਂ। ਲੱਕੀ, ਕਿਹੜਾ ਭਰਾ ਆ, ਕਿਹੜਾ ਭਰਾ ਆ ਜਿਹੜਾ ਆਪਣੀ ਭੈਣ ਨੂੰ ਪਿਆਰ ਨਹੀਂ ਕਰਦਾ? ਮੈਂ ਸਮਝਦੀ ਆ ਤੁਹਾਨੂੰ ਬਹੁਤ ਪਿਆਰ ਕਰਦਾ।
ਪਰ
ਤੂੰ ਚਾਹੁੰਦਾ ਕਿ ਉਹਦੀ ਜ਼ਿੰਦਗੀ 'ਚ ਖੁਸ਼ੀਆਂ ਰਹਿਣ ਪੁੱਤ, ਪਰ ਵੇਖ, ਜੇ ਤੂੰ ਹੁਣ ਨਾ ਮੰਨਿਆ, ਤੇਰੀ ਮਾਂ ਨੂੰ ਕਿਤੇ ਕੁਝ ਹੋ ਨਾ ਜਾਵੇ। ਲੱਕੀ, ਮੰਨ ਜਾ ਮੇਰਾ ਪੁੱਤ, ਮੰਨ ਜਾ, ਛੱਡ ਦੇ ਜਿੱਦ, ਕੋਈ ਗੱਲ ਨਹੀਂ।
ਸਾਰੀ ਉਮਰ ਦਾ ਪਛਤਾਵਾ ਰਹਿਣਾ ਜੀ ਫਿਰ। ਬਸ ਠੀਕ ਹੈ।
ਉਹਨਾਂ ਕੋਲ ਜਾ ਕੇ ਮੈਂ ਮਾਫੀ ਮੰਗ ਆਵਾਂਗੀ। ਉਹਨਾਂ ਨੂੰ ਮੈਂ ਕਹਿਣਾ, ਜੋ ਕਹੋਗੇ ਤੁਸੀਂ ਮੈਨੂੰ ਕਹਿ ਦਿਓ, ਮਾੜਾ ਚੰਗਾ ਬੋਲ ਮੇਰੀ ਝੋਲੀ 'ਚ ਪਾ ਦਿਓ।
ਨਾ ਚਾਚੀ ਜੀ, ਨਾ ਚਾਚੀ ਜੀ, ਇਸ ਤਰ੍ਹਾਂ ਨਾ ਕਰੋ, ਤੁਸੀਂ ਮੇਰੇ ਮਾਵਾਂ ਵਰਗੇ ਜੇ, ਇਸ ਤਰ੍ਹਾਂ ਨਾ ਕਰੋ। ਜਿਸ ਤਰ੍ਹਾਂ ਕਹੋਗੇ ਉਸ ਤਰ੍ਹਾਂ ਹੀ ਹੋਊਗਾ।
ਬਸ ਮੰਨ ਜਾ ਮੇਰੇ ਪੁੱਤਰਾ, ਮੰਨ ਜਾ।
ਬਸ ਚਾਚੀ ਜੀ।